ਅੱਜ ਜਿਹੜਾ ਨੁਸਖਾ ਫਾਰਮੂਲਾ ਤੁਹਾਨੂੰ ਦੇਣ ਵਾਲਾ ਹੈ, ਇਹਦੇ ਨਾਲ ਤੁਹਾਨੂੰ ਟੈਨਸ਼ਨ ਖਤਮ ਹੋ ਜਾਣੀ ਹੈ, ਡਿਪਰੈਸ਼ਨ ਨਹੀਂ ਤੁਹਾਡਾ ਰਹਿਣਾ।
ਨੀਂਦ ਨਹੀਂ ਸੀ ਆਉਂਦੀ ਰਾਤ ਨੂੰ।
ਅੱਛਾ,
ਹਾਂਜੀ, ਉੱਦਾਂ ਹੀ ਯਾਨੀ ਕਿ ਦਵਾਈ ਖਾਧੀ ਹੋ ਚੱਲੇ, ਯਾਨੀ ਕਿ ਪੰਜ ਸਾਲ ਹੋ ਚੱਲੇ ਸੀਗੇ, ਇੱਦਾਂ ਦਿੱਕਤ ਸੀਗੀ।
ਕਿੰਨੀ ਜੀ?
ਪੰਜ ਕੁ ਸਾਲ ਹੋ ਚੱਲੇ ਇੱਦਾਂ।
ਪੰਜ ਸਾਲ ਹੋ ਗਏ ਸੀ। ਕਿੰਨਾ ਟਾਈਮ ਸੁੱਤੇ ਹੋ ਪੰਜ ਸਾਲਾਂ 'ਚ?
ਹਾਂਜੀ, ਉਹ ਕਾਫੀ ਪ੍ਰੋਬਲਮ ਸੀਗੀ, ਯਾਨੀ ਕਿ ਹੁਣ ਇਹਨਾਂ ਦਵਾਈ ਲੈਣਾ ਥੋੜ੍ਹਾ ਟਾਈਮ ਹੋਇਆ, ਬਹੁਤ ਫਰਕ ਹੈ ਜੀ ਇਹਨਾਂ ਨਾਲ।
ਵੈਰੀਕੋਸ ਵੇਨ ਦੀ ਪ੍ਰੋਬਲਮ ਸੀਗੀ ਜੀ।
ਤੁਹਾਨੂੰ?
ਹਾਂਜੀ ਹਾਂਜੀ।
ਦੇਖਣ ਨੂੰ ਤਾਂ ਲੱਗਦਾ ਨਹੀਂ ਵੀ ਤੁਹਾਨੂੰ ਵੈਰੀਕੋ ਵੇਨਸ ਹੋਣੀ ਹੈ।
ਹੈਗੀ ਹੈ ਜੀ ਲੱਤ 'ਤੇ ਨਾ ਦੋ ਢਾਈ ਸਾਲ ਤੋਂ ਬਹੁਤ ਪ੍ਰੋਬਲਮ ਸੀਗੀ ਜੀ।
ਅੱਛਾ ਅੱਛਾ, ਤੇ ਫਿਰ ਹੁਣ ਕਿਵੇਂ?
ਹਾਂਜੀ ਹਾਂਜੀ। ਹੁਣ ਤਾਂ ਠੀਕ ਹੈ ਜੀ, ਤੀਹ ਚਾਲੀ ਪਰਸੈਂਟ ਫਰਕ ਹੈਗਾ ਜੀ।
ਤੀਹ ਚਾਲੀ ਪਰਸੈਂਟ?
ਹਾਂਜੀ ਹਾਂਜੀ।
ਜੀ, ਬ੍ਰਹਮੀ ਦਾ ਅੱਧਾ ਚਮਚ ਇੱਕ ਇੱਕ ਕੱਪ ਦੁੱਧ ਦੇ ਵਿੱਚ ਉਬਾਲ ਕੇ ਤੇ ਇਹਨੂੰ ਰਾਤ ਨੂੰ ਸੌਣ ਲੱਗਿਆ ਲੈਣਾ ਹੈਗਾ।
ਠੀਕ ਹੈ, ਇਹ ਲੈ ਲਿਆ ਜੀ ਆਪਾਂ ਨੇ। ਠੀਕ ਹੈ ਜੀ
ਜਿਹੜਾ ਅਸ਼ਵਗੰਧਾ, ਇਹਨੂੰ ਗਰਮ ਦੁੱਧ ਦੇ ਵਿੱਚ ਪਾ ਕੇ ਲੈਣਾ ਹੈਗਾ ਅੱਧਾ ਚਮਚ।
ਜੀ ਜੀ,
ਹਾਂਜੀ, ਇਹ ਸਾਡੀ ਆਨਲਾਈਨ ਕਿੱਟ ਵੀ ਪੇਸ਼ੈਂਟ ਖਰੀਦ ਖਰੀਦ ਕੇ ਬਹੁਤ ਜਿਹੜੇ ਠੀਕ ਹੋ ਗਏ ਆ। ਦੇਖੋ, ਚਾਰ ਇਹਦੇ ਵਿੱਚ ਮੈਡੀਸਨ ਆ।
ਕੀ ਬਾਤ।
ਦੇਖੋ, ਕੋਈ ਪੁੱਛੇ ਤੋਂ ਬਿਨਾਂ ਵੀ ਲੈ ਸਕਦਾ ਇਹਨੂੰ, ਜਿਹਨੂੰ ਨੀਂਦ ਨਹੀਂ ਆਉਂਦੀ, ਡਿਪਰੈਸ਼ਨ ਆ, ਜਿਹਦਾ ਬੀਪੀ ਵੱਧ ਰਿਹਾ ਜਾਂ ਸਿਰ ਦਰਦ ਆ ਜਾਂ ਪੁਰਾਣਾ ਮਾਈਗ੍ਰੇਨ ਆ ਜਾਂ ਬ੍ਰੇਨ ਦੀਆਂ ਜਿੰਨੀਆਂ ਵੀ ਪੁਰਾਣੀਆਂ ਪ੍ਰੋਬਲਮ, ਲਾਸ ਆਫ ਮੈਮਰੀ ਜਿਹਨੂੰ ਕਹਿੰਦੇ, ਸਾਨੂੰ ਯਾਦ ਭੁੱਲ ਜਾਂਦਾ।
ਜਿੱਦਾਂ ਹਾਰਟ ਦੀ ਪ੍ਰੋਬਲਮ ਆ ਅਤੇ ਜੋੜਾਂ 'ਚ ਦਰਦ ਹੁੰਦਾ ਬਹੁਤ ਜ਼ਿਆਦਾ।
ਅੱਛਾ ਅੱਛਾ, ਪਹਿਲੀ ਵਾਰ ਆਏ ਹੋ?
ਨਹੀਂ, ਦੂਸਰੀ ਵਾਰ ਆਏ।
ਅੱਛਾ, ਪਹਿਲੀ ਵਾਰ 'ਚ ਕੁਝ ਫਰਕ ਲੱਗਿਆ
ਹਾਂਜੀ, ਅੱਗੇ ਨਾਲੋਂ ਕਾਫੀ ਫਰਕ ਆ।
ਦਵਾਈਆਂ, ਯੋਗ ਨੂੰ ਪਰੇ ਛੱਡ ਦਿਓ, ਕਿਸੇ ਤਰ੍ਹਾਂ ਨੁਸਖੇ ਨੂੰ ਪਰਾਂ ਛੱਡ ਦਿਓ। ਆਪਾਂ ਦਵਾਈਆਂ, ਯੋਗ ਜਾਂ ਨੁਸਖੇ ਤੋਂ ਬਿਨਾਂ ਡਿਪਰੈਸ਼ਨ ਨੂੰ, ਸਟ੍ਰੈਸ ਨੂੰ ਦੂਰ ਕਰਨ ਦਾ ਤਰੀਕਾ ਦੱਸਾਂਗੇ।
ਡਿਪਰੈਸ਼ਨ ਦੀ ਪ੍ਰੋਬਲਮ ਹੀ ਸੀਗੀ।
ਤੁਹਾਨੂੰ ਵੀ?
ਜੀ।
ਕੀ ਕੰਮ ਕਰਦੇ ਹੋ ਤੁਸੀਂ?
ਪਲੰਬਰ ਦਾ ਸਰ।
ਅੱਛਾ, ਪਲੰਬਰ ਦਾ ਕੰਮ ਕਰਦੇ ਹੋ। ਕੀ ਹੁੰਦਾ ਸੀ ਡਿਪਰੈਸ਼ਨ ਨਾਲ?
ਨੀਂਦ ਨਹੀਂ ਆਉਂਦੀ ਸੀ, ਦਿਮਾਗ 'ਤੇ ਲੋਡ ਬਣਿਆ ਰਹਿੰਦਾ ਸੀਗਾ, ਅੱਖ ਨਹੀਂ ਲੱਗਦੀ ਸੀ, ਸਾਰੀ ਸਾਰੀ ਰਾਤ ਜਾਗਦਿਆਂ ਲੰਘ ਜਾਂਦੀ ਸੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਤੇ ਕਿੰਨੇ ਟਾਈਮ ਤੋਂ ਪ੍ਰੋਬਲਮ ਸੀ ਤੁਹਾਨੂੰ ਇਹ?
ਹੋ ਗਈ ਤਿੰਨ ਚਾਰ ਸਾਲ ਹੋ ਚੱਲੇ।
ਤਿੰਨ ਚਾਰ ਸਾਲ ਹੋ ਗਏ ਤੁਹਾਨੂੰ। ਤੇ ਫਿਰ ਕਿੰਨਵੇਂ ਦਿਨ ਤੁਹਾਨੂੰ ਫਰਕ ਪੈਣਾ ਸ਼ੁਰੂ ਹੋਇਆ ਜਦੋਂ ਤੁਸੀਂ ਇੱਥੇ?
ਥੋੜ੍ਹਾ ਹਫ਼ਤੇ ਕੁ ਬਾਅਦ ਥੋੜ੍ਹਾ ਥੋੜ੍ਹਾ ਫਰਕ ਮਹਿਸੂਸ ਹੋਣ ਲੱਗ ਗਿਆ।
ਹਫ਼ਤੇ ਕੁ ਬਾਅਦ।
ਜੀ ਸਰ।
ਬੀਪੀ ਦੀ ਟੈਬਲੇਟ ਆਪਾਂ ਕਹਿ ਦਿੰਦੇ ਹਾਂ, ਜਿਹੜਾ ਬੰਦਾ ਬੀਪੀ ਦੀ ਟੈਬਲੇਟ ਮੈਂ ਪਹਿਲਾਂ ਵੀ ਦੱਸਿਆ ਸੀ ਲੈਣੀ ਸ਼ੁਰੂ ਕਰ ਦਿੰਦਾ, ਇੱਕ ਸਾਲ ਤੱਕ ਲੈਂਦਾ, ਉਹ ਤੁਸੀਂ ਦਲੇਰ ਬੰਦਾ ਡਰਪੋਕ ਹੁੰਦਾ ਹੋਇਆ ਦੇਖਿਆ ਹੋਊਗਾ।
ਸ਼ੂਗਰ ਪ੍ਰੋਬਲਮ ਹੈ ਜੀ।
ਅੱਛਾ, ਕਿੰਨੀ ਰਹਿੰਦੀ ਸ਼ੂਗਰ ਤੁਹਾਡੀ?
ਮੈਨੂੰ ਚਾਰ ਸੌ ਰਹਿੰਦੀ ਸੀ ਤੇ ਇਹਨਾਂ ਡਾਕਟਰਾਂ ਨੇ ਕਹਾ ਕੇ ਮੇਰੀ ਇੱਕ ਸੌ ਅੱਸੀ, ਇੱਕ ਸੌ ਤੀਹ ਆ ਗਈ ਹੁਣ ਜੀ।
ਜਿਹੜਾ ਬੰਦਾ ਟੈਨਸ਼ਨ 'ਚ ਚਲਾ ਜਾਂਦਾ ਜੀ, ਉਹਨੂੰ ਹੋਰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਨੇ ਜਿਹੜੀਆਂ ਉਹ ਆ ਚਿੰਬੜਦੀਆਂ ਨੇ?
ਅਨਹੈਲਦੀ ਹੋ ਜਾਵੇ ਫਰੂਕੀ ਸਾਹਿਬ, ਡਿਪਰੈਸ਼ਨ 'ਚ ਬੰਦਾ ਚਲੇ ਜਾਂਦਾ, ਕੰਮਕਾਰ ਤੋਂ ਵੀ ਰਹਿ ਜਾਂਦਾ, ਜਾਂ ਜਿੱਦਾਂ ਬੀਪੀ ਵਧਣਾ ਸ਼ੁਰੂ ਹੋ ਜਾਂਦਾ, ਹਾਰਟ ਅਟੈਕ ਤੱਕ ਦੀ ਸਮੱਸਿਆ ਜਿਹੜੀ ਇਹਦੇ ਨਾਲ ਆ ਜਾਂਦੀ ਹੈ। ਕਿਸੇ ਤਰ੍ਹਾਂ ਦਾ ਜਾਂ ਭੁੱਖ ਲੱਗਣਾ ਜਿਹੜੀ ਹੈਗੀ ਘੱਟ ਜਾਂਦੀ ਹੈ, ਸ਼ੂਗਰ, ਥਾਇਰਾਇਡ, ਬੀਪੀ।
ਤੇ ਅੱਜ ਮੈਂ ਖੁਸ਼ ਹਾਂ ਤੇ ਠੀਕ ਹਾਂ।
ਜੀ ਜੀ ਜੀ, ਖੁਸ਼ੀ ਵਾਲੀ ਤੇ ਗੱਲ।
ਮੈਂ ਹੋਰ ਵੀ ਜਨਤਾ ਨੂੰ ਕਹਿੰਦਾ ਵੀ ਇੱਥੇ ਆਓ ਤੇ ਠੀਕ ਹੋ ਜਾਓ, ਸ਼ੂਗਰ ਕੋਈ ਐਡਾ ਰੋਗ ਨਹੀਂ ਹੈਗਾ ਜੀ।
ਹੂੰ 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 ਜੀ ਜੀ। ਤੁਸੀਂ ਇੱਕ ਮਰੀਜ਼ ਨੂੰ ਦੱਸ ਰਹੇ ਸੀ ਸਟ੍ਰੈਸ ਕਰਕੇ ਜਿਹੜਾ ਤੁਹਾਡਾ ਖੂਨ ਵੀ ਗਾੜਾ ਹੋ ਗਿਆ, ਇਹ ਵੀ ਹੋ ਸਕਦਾ ਜੀ?
ਬਿਲਕੁਲ, ਕੋਲੈਸਟਰੋਲ ਵੱਧ ਜਾਂਦਾ, ਇਹਦੇ ਨਾਲ ਕਾਫੀ ਸਾਰੀਆਂ ਅਲਾਮਤਾਂ ਆਉਂਦੀਆਂ, ਪਰ ਜ਼ਿਆਦਾਤਰ ਜਿਹੜਾ ਫਰੂਕੀ ਸਾਹਿਬ ਇਹਦਾ ਬ੍ਰੇਨ ਦੇ ਉੱਪਰ ਮਾੜਾ ਅਸਰ ਪੈਂਦਾ।
ਮੈਨੂੰ ਵੀਕਨੈਸ ਸੀ ਥੋੜ੍ਹੀ ਅਤੇ ਨਾਲ ਯੂਰਿਕ ਐਸਿਡ ਸੀ।
ਅੱਛਾ,
ਸੈਕਿੰਡ ਟਾਈਮ ਆਏ ਹਾਂ, ਅੱਗੇ ਨਾਲੋਂ ਕਾਫੀ ਫਰਕ ਆ।
ਇਹਨਾਂ ਨੇ ਤੁਹਾਨੂੰ ਬੂੰਦਾਂ ਵਾਲੀ ਦਵਾਈ ਦਿੱਤੀ?
ਬੂੰਦਾਂ ਵਾਲੀ ਕੁਛ ਹੋਰ, ਹਾਂ, ਬੂੰਦਾਂ ਵਾਲੀ ਦਵਾਈ ਦਿੱਤੀ ਸੀ।
ਅੱਛਾ, ਤੇ ਕਿੰਨੇ ਟਾਈਮ ਦੀ ਲੈ ਕੇ ਗਏ ਸੀ ਤੁਸੀਂ ਦਵਾਈ?
ਵੀਹ ਦਿਨਾਂ ਦੀ।
ਅੱਛਾ, ਵੀਹ, ਤੁਸੀਂ ਵੀ ਵੀਹ ਦਿਨ ਦੀ ਲੈ ਕੇ ਗਏ।
ਹਾਂਜੀ ਹਾਂਜੀ।
ਕਿੰਨਾ ਕੁ ਫਰਕ ਪਿਆ ਵੀਹ ਦਿਨਾਂ ਚ ਰੁਪਈਏ ਚੋਂ?
ਕਾਫੀ ਫਰਕ ਪੈ ਗਿਆ।
ਅੱਜ ਤੁਹਾਡੇ ਨਾਲ ਇਸ ਤਰ੍ਹਾਂ ਦਾ ਨੁਸਖਾ, ਇਸ ਤਰ੍ਹਾਂ ਦਾ ਫਾਰਮੂਲਾ ਅਸੀਂ ਸ਼ੇਅਰ ਕਰਨ ਵਾਲੇ ਹਾਂ ਜੋ ਸੱਤ ਅੱਠ ਦਿਨਾਂ ਦੇ ਵਿੱਚ ਹੀ ਤੁਹਾਡੀ ਟੈਨਸ਼ਨ, ਤੁਹਾਡਾ ਡਿਪਰੈਸ਼ਨ, ਤੁਹਾਨੂੰ ਨੀਂਦ ਨਾ ਆਉਣ ਦੀ ਸਮੱਸਿਆ, ਵਾਰ-ਵਾਰ ਅੱਖ ਖੁੱਲ੍ਹਣ ਦੀ ਦਿੱਕਤ ਜਾਂ ਫਿਰ ਇੱਕ ਵਾਰ ਅੱਖ ਖੁੱਲ੍ਹਣ ਤੋਂ ਬਾਅਦ ਮੁੜ ਕੇ ਨੀਂਦ ਨਾ ਆਉਣ ਦੀ ਪ੍ਰੋਬਲਮ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ health ਕੇਅਰ ਮੋਗਾ, ਜਿੱਥੇ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ ਆਪਣੇ ਨੁਸਖਿਆਂ ਨਾਲ, ਫਾਰਮੂਲੇ ਨਾਲ ਇਸ ਵੇਲੇ ਪੂਰੀ ਦੁਨੀਆ ਨੂੰ ਘਰ ਬੈਠੇ ਹੀ ਸਿਹਤਯਾਬ ਕਰ ਰਹੇ ਨੇ। ਸਾਡੇ ਨਾਲ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਅੱਜ ਜਿਹੜਾ ਨੁਸਖਾ ਫਾਰਮੂਲਾ ਤੁਹਾਨੂੰ ਦੇਣ ਵਾਲਾ ਹੈ, ਇਹਦੇ ਨਾਲ ਤੁਹਾਨੂੰ ਟੈਨਸ਼ਨ ਖਤਮ ਹੋ ਜਾਣੀ ਹੈ, ਡਿਪਰੈਸ਼ਨ ਨਹੀਂ ਤੁਹਾਡਾ ਰਹਿਣਾ। ਬਹੁਤ ਹਲਕਾ ਜਿਹਾ ਔਰ ਬੜਾ ਸੌਖਾ, ਬੜਾ ਸੁਖਾਲਾ ਨੁਸਖਾ ਹੈ। ਡਾਕਟਰ ਸਾਹਿਬ, ਇੱਕ ਵਾਰ ਫੇਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ haqeeqat TV Punjabi ਤੇ।
ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਤੁਹਾਡਾ ਇੱਥੇ ਪਹੁੰਚਣ ਤੇ, ਤੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਅੱਛਾ ਡਾਕਟਰ ਸਾਹਿਬ, ਇਸ ਵੇਲੇ ਦਸ ਚੋਂ ਸੱਤ ਜਾਂ ਅੱਠ ਲੋਕਾਂ ਨੂੰ ਅਸੀਂ ਕਹਿ ਲਈਏ ਕਿ ਚਿੰਤਾ, ਡਿਪਰੈਸ਼ਨ, ਟੈਨਸ਼ਨ, ਇਹ ਸਾਰੀਆਂ ਦਿੱਕਤਾਂ ਅੱਜ ਕੱਲ੍ਹ ਆ ਰਹੀਆਂ ਨੇ ਤੇ ਤੁਸੀਂ ਕਹਿ ਰਹੇ ਹੋ ਵੀ ਇਹ ਗੱਲ ਹੀ ਕੋਈ ਨਹੀਂ ਹੈ।
ਬਿਲਕੁਲ ਫਰੂਕੀ ਸਾਹਿਬ, ਇਹ ਕੋਈ ਗੱਲ ਨਹੀਂ ਹੈਗੀ ਜ਼ਿਆਦਾ ਵੀ ਜਿੱਦਾਂ ਟੈਨਸ਼ਨ ਡਿਪਰੈਸ਼ਨ ਦੇ ਵਿੱਚ ਬਹੁਤ ਪੂਰੀ ਦੁਨੀਆ ਅੱਸੀ ਪਰਸੈਂਟ ਲੋਕ ਫਸੇ ਹੋਏ ਨੇ, ਉਹਨਾਂ ਨੂੰ ਆਪਾਂ ਕੱਢਣ ਦਾ ਰਾਮਬਾਣ ਨੁਸਖਾ ਦੱਸਾਂਗੇ ਜਾਂ ਸੌਖਾ ਤਰੀਕਾ ਦੱਸਾਂਗੇ। ਹੋਰ ਤਾਂ ਛੱਡੋ ਤੁਸੀਂ ਫਰੂਕੀ ਸਾਹਿਬ, ਦਵਾਈਆਂ ਯੋਗ ਨੂੰ ਪਰੇ ਛੱਡ ਦਿਓ, ਕਿਸੇ ਤਰ੍ਹਾਂ ਨੁਸਖੇ ਨੂੰ ਪਰਾਂ ਛੱਡ ਦਿਓ, ਆਪਾਂ ਦਵਾਈਆਂ ਯੋਗ ਜਾਂ ਨੁਸਖੇ ਤੋਂ ਬਿਨਾਂ ਡਿਪਰੈਸ਼ਨ ਨੂੰ, ਸਟਰੈਸ ਨੂੰ ਦੂਰ ਕਰਨ ਦਾ ਤਰੀਕਾ ਦੱਸਾਂਗੇ।
ਕਿਆ ਬਾਤ ਹੈ, ਕਿਆ ਬਾਤ ਹੈ। ਸੋ ਡਾਕਟਰ ਸਾਹਿਬ ਦਾ ਕਹਿਣਾ ਕਿ ਕੋਈ ਦਵਾਈ ਦਾ ਇਸਤੇਮਾਲ ਨਹੀਂ, ਕੋਈ ਯੋਗ ਨਹੀਂ ਕਰਨੇ, ਕੋਈ ਹੋਰ ਚੀਜ਼ਾਂ ਨਹੀਂ ਕਰਨੀਆਂ, ਉਹ ਤੋਂ ਬਗੈਰ ਹੀ ਦੱਸਣ ਵਾਲੇ ਨੇ। ਅੱਛਾ ਡਾਕਟਰ ਸਾਹਿਬ, ਆਮ ਬੰਦਾ ਇਹ ਕਿਵੇਂ ਸਮਝੇ ਕਿ ਮੈਨੂੰ ਜਿਹੜਾ ਡਿਪਰੈਸ਼ਨ 'ਚ ਜਾਂ ਮੈਂ ਟੈਨਸ਼ਨ 'ਚ?
ਫਰੂਕੀ ਸਾਹਿਬ, ਇੱਕ ਤਾਂ ਤੁਸੀਂ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਜਿਹੜਾ ਸਟਰੈਸ ਹੈਗੀ ਹੈ, ਟੈਨਸ਼ਨ ਹੈਗੀ ਹੈ ਜਾਂ ਕਿਸੇ ਤਰ੍ਹਾਂ ਦਾ ਕਿਸੇ ਨੂੰ ਕੋਈ ਪ੍ਰੋਬਲਮ ਹੈਗੀ ਹੈ ਦਿਮਾਗ ਪ੍ਰਤੀ, ਉਹਦੇ ਵਿੱਚ ਸਭ ਤੋਂ ਵੱਡਾ ਰੋਲ ਜਿਹੜਾ ਅਦਾ ਕਰ ਰਹੀਆਂ ਹੈਗੀਆਂ ਜਿਹੜੀਆਂ ਐਲੋਪੈਥੀ ਮੈਡੀਸਨ ਕਰ ਰਹੀਆਂ, ਜਿਹਦੇ ਵਿੱਚ ਬੀ ਪੀ ਦੀ ਟੈਬਲੇਟ ਆਪਾਂ ਕਹਿ ਦਿੰਦੇ ਹਾਂ। ਜਿਹੜਾ ਬੰਦਾ ਬੀ ਪੀ ਦੀ ਟੈਬਲੇਟ ਮੈਂ ਪਹਿਲਾਂ ਵੀ ਦੱਸਿਆ ਸੀ ਲੈਣੀ ਸ਼ੁਰੂ ਕਰ ਦਿੰਦਾ, ਇੱਕ ਸਾਲ ਤੱਕ ਲੈਂਦਾ, ਉਹ ਤੁਸੀਂ ਦਲੇਰ ਬੰਦਾ ਡਰਪੋਕ ਹੁੰਦਾ ਹੋਇਆ ਦੇਖਿਆ ਹੋਊਗਾ, ਤੁਹਾਡੀ ਨੌਲੇਜ ਦੇ ਵਿੱਚ ਹੋਣਗੇ ਬੰਦੇ ਜਿਹੜੇ ਬੀ ਪੀ ਦੀ ਟੈਬਲੇਟ ਲੈ ਰਹੇ ਤੇ ਸਾਲ ਦੋ ਸਾਲਾਂ ਦੇ ਵਿੱਚ ਬਿਲਕੁਲ ਡਰਨਾ ਸ਼ੁਰੂ ਕਰ ਦਿੰਦੇ ਆ।
ਠੀਕ ਹੈ ਜੀ, ਜੀ ਜੀ।
ਹਾਂਜੀ,
ਅੱਛਾ, ਤੇ ਹੋਰ ਕਿਹੜੀਆਂ ਕਿਹੜੀਆਂ ਮਤਲਬ ਇਹ ਅਲਾਮਤਾਂ ਸਰੀਰ ਦੇ ਵਿੱਚ ਆ ਜਾਂਦੀਆਂ ਨੇ ਟੈਨਸ਼ਨ ਨਾਲ, ਡਿਪਰੈਸ਼ਨ ਨਾਲ?
ਅਲਾਮਤਾਂ ਫਰੂਕੀ ਸਾਹਿਬ ਜਿੱਦਾਂ ਹਮੇਸ਼ਾ ਉਦਾਸ ਤੇ ਥੱਕਿਆ ਰਹਿਣਾ ਮਹਿਸੂਸ ਕਰਨਾ, ਜਾਂ ਨੀਂਦ ਨਾ ਆਉਣੀ, ਵੀ ਨੀਂਦ ਕਈ ਵਾਰੀ ਇੱਕ ਘੰਟਾ ਆ ਗਈ ਤੇ ਜਦੋਂ ਜਾਗ ਖੁੱਲ੍ਹ ਜਾਣੀ ਫਿਰ ਉਹਨੇ ਉਹ ਓਵਰ ਥਿੰਕਿੰਗ ਸੋਚੀ ਜਾਣਾ ਕੁਛ ਨਾ ਕੁਛ, ਬਾਅਦ 'ਚ ਨੀਂਦ ਨਹੀਂ ਆਉਣੀ ਜਾਂ ਬਿਲਕੁਲ ਨਹੀਂ ਆਉਣੀ, ਜਾਂ ਕੁਝ ਲੋਕ ਆਪਦੇ ਆਪ ਨੂੰ ਗੁਨਾਹਗਾਰ ਮੰਨੀ ਜਾਂਦੇ ਆ ਬਿਨਾਂ ਮਤਲਬ ਤੋਂ, ਮੇਰੇ ਤੋਂ ਕੋਈ ਗੁਨਾਹ ਹੋ ਗਿਆ, ਕੋਈ ਗੱਲ ਕੋਈ ਹੁੰਦੀ ਨਹੀਂ, ਉਹ ਐਵੇਂ ਆਪ ਸਟ੍ਰੈਸ 'ਚ ਫਸੇ ਹੋਇਆ, ਆਪਦੇ ਆਪ ਨੂੰ ਜਿਹੜਾ ਗੁਨਾਹਗਾਰ ਮੰਨਣਾ, ਜਾਂ ਫਿਰ ਜਿਹੜਾ ਊਰਜਾ ਸ਼ਕਤੀ ਘੱਟ ਜਾਣੀ ਬਾਡੀ ਦੀ, ਛੋਟੀ ਛੋਟੀ ਗੱਲ 'ਤੇ ਗੁੱਸਾ ਕਰਨਾ, ਸਿਰ ਦਰਦ ਜਿਹਨੂੰ ਪੁਰਾਣਾ ਮਾਈਗ੍ਰੇਨ ਹੈ, ਸਾਰੇ ਸਟ੍ਰੈਸ ਦੇ ਕਾਰਨ ਹੁੰਦਾ ਜੀ।
ਠੀਕ ਹੈ, ਬਿਨਾਂ ਮਤਲਬ ਤੋਂ ਹੀ। ਠੀਕ ਹੈ, ਠੀਕ ਜੀ, ਜੀ ਜੀ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਜਿਹੜਾ ਇਹ ਸਟ੍ਰੈਸ ਹੈਗੀ ਹੈ ਕੋਈ ਗੱਲ ਹੀ ਨਹੀਂ, ਬਗੈਰ ਯੋਗ ਤੋਂ, ਬਗੈਰ ਗੋਲੀਆਂ ਤੋਂ, ਬਗੈਰ ਦਵਾਈਆਂ ਤੋਂ ਅੱਜ ਤੁਹਾਡਾ ਨੁਸਖਾ ਫਾਰਮੂਲਾ ਜਿਹੜਾ ਠੀਕ ਕਰ ਦੇਗਾ ਸਟ੍ਰੈਸ, ਡਿਪਰੈਸ਼ਨ। ਅੱਛਾ, ਇੱਕ ਗੱਲ ਹੋਰ ਦੱਸੋ, ਜਿਹੜਾ ਬੰਦਾ ਟੈਨਸ਼ਨ 'ਚ ਚਲਾ ਜਾਂਦਾ ਜੀ, ਉਹਨੂੰ ਹੋਰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਨੇ ਜਿਹੜੀਆਂ ਉਹ ਆ ਚਿੰਬੜਦੀਆਂ ਨੇ?
ਟੈਨਸ਼ਨ ਦੇ ਵਿੱਚ ਫਰੂਕੀ ਸਾਹਿਬ ਚਲੇ ਜਾਂਦਾ। ਜਦੋਂ ਆਪਾਂ ਕੋਈ ਵੀ ਰਿਪੋਰਟਾਂ ਦੇਖਦੇ ਹਾਂ, ਆਮ ਬਲੱਡ ਪ੍ਰੈਸ਼ਰ ਵਧਣ ਦੇ ਮਰੀਜ਼ ਆਉਂਦੇ, ਜਦੋਂ ਆਪਾਂ ਕਾਰਨ ਤੇ ਦੇਖਦੇ ਹਾਂ ਤਾਂ ਸਟ੍ਰੈਸ ਹੁੰਦੀ, ਸਟ੍ਰੈਸ ਕਾਰਨ ਬੀ ਪੀ ਵਧੀ ਵੱਧਦਾ ਹੈਗਾ। ਤੇ ਜਾਂ ਜਿਨ੍ਹਾਂ ਦਾ ਓਵਰ ਥਿੰਕਿੰਗ ਆ, ਜਾਂ ਵੈਸੇ ਇੱਕ ਗੱਲ ਮੈਂ ਫਰੂਕੀ ਸਾਹਿਬ ਤੁਹਾਨੂੰ ਦੱਸਦਾ, ਸਟ੍ਰੈਸ ਦੇ ਮੁੱਦੇ ਤੇ ਆਪਾਂ ਗੱਲ ਕਰਦੇ ਹਾਂ, ਸਟ੍ਰੈਸ ਕੋਈ ਮਾੜੀ ਚੀਜ਼ ਨਹੀਂ ਹੈਗੀ। ਜੇ ਸਟ੍ਰੈਸ ਨੂੰ ਹਲਕੀ ਸਟ੍ਰੈਸ ਲਈ ਜਾਵੇ, ਕੰਮ ਪ੍ਰਤੀ ਥੋੜ੍ਹੀ ਬਹੁਤੀ ਜਿਹੜੀ ਸਟ੍ਰੈਸ ਲਈ ਜਾਵੇ, ਤੇ ਆਪਾਂ ਨੂੰ ਮੰਜ਼ਿਲ 'ਚ ਪਹੁੰਚਣ ਦੇ ਵਿੱਚ ਵੀ ਉਹ ਸਹਾਇਤਾ ਕਰਦੀ।
ਮਤਲਬ healthy stress.
Healthy stress ਲਵੇ, ਅਨਹੈਲਦੀ ਸਟ੍ਰੈਸ ਨਹੀਂ ਲੈਣੀ ਚਾਹੀਦੀ ਵੀ ਜਿਵੇਂ ਸਾਰਾ ਦਿਨ ਜਦ ਰਾਤ ਨੂੰ ਵੀ ਸੋਚੀ ਜਾਣਾ। ਥੋੜ੍ਹਾ ਟਾਈਮ ਲਈ ਸਟ੍ਰੈਸ ਲਵਾਂਗੇ ਤਾਂ ਆਪਾਂ ਨੂੰ ਮੰਜ਼ਿਲ ਦੇ ਵਿੱਚ ਪਹੁੰਚਣ ਦੇ ਵਿੱਚ ਆਪਣੀ ਮਦਦ ਕਰੂਗੀ, ਆਪਣੇ ਕੰਮਕਾਰ 'ਚ ਆਪਾਂ ਨੂੰ ਸਫਲਤਾ ਹਾਸਲ ਹੋਊਗੀ। healthy ਸਟ੍ਰੈਸ ਲੈਣੀ ਚਾਹੀਦੀ ਹੈ।
ਜੀ ਜੀ ਜੀ। ਤੇ ਬੁਲਾਵਾ ਕਿਹੜੇ ਕਿਹੜੀਆਂ ਬਿਮਾਰੀਆਂ ਨੂੰ ਦਿੰਦੀ ਹੈ ਜੀ ਫਿਰ ਸਟ੍ਰੈਸ, ਜੇ ਅਨਹੈਲਦੀ ਹੋ ਜੇ ਇਹ?
ਅਨਹੈਲਦੀ ਹੋ ਜਾਵੇ ਫਰੂਕੀ ਸਾਹਿਬ, ਡਿਪਰੈਸ਼ਨ 'ਚ ਬੰਦਾ ਚਲੇ ਜਾਂਦਾ, ਕੰਮਕਾਰ ਤੋਂ ਵੀ ਰਹਿ ਜਾਂਦਾ, ਜਾਂ ਜਿੱਦਾਂ ਬੀ ਪੀ ਵਧਣਾ ਸ਼ੁਰੂ ਹੋ ਜਾਂਦਾ, ਹਾਰਟ ਅਟੈਕ ਤੱਕ ਦੀ ਸਮੱਸਿਆ ਜਿਹੜੀ ਇਹਦੇ ਨਾਲ ਆ ਜਾਂਦੀ ਹੈ। ਕਿਸੇ ਤਰ੍ਹਾਂ ਦਾ ਜਾਂ ਭੁੱਖ ਲੱਗਣਾ ਜਿਹੜੀ ਹੈਗੀ ਘੱਟ ਜਾਂਦੀ ਹੈ, ਸ਼ੂਗਰ, ਥਾਇਰਾਇਡ, ਬੀ ਪੀ, ਜਿੱਦਾਂ ਸੌ ਦੇ ਵਿੱਚੋਂ ਜੇ ਆਪਾਂ ਅੱਸੀ ਮਰੀਜ਼ ਦੇਖਦੇ ਹੈਗੇ ਆ ਤਾਂ ਉਹਨਾਂ ਦਾ ਜਿੰਨੀਆਂ ਵੀ problem sugar, B P, high blood pressure ਹੈਗਾ ਵਾ, ਉਹ ਤੇਜ਼ਾਬ, ਜਿੱਦਾਂ ਸਿਰ ਦਰਦ, ਥਾਇਰਾਇਡ ਹੋ ਜਾਣਾ, ਹਾਰਟ ਅਟੈਕ ਹੋ ਜਾਣਾ, ਇਹ ਸਾਰੇ ਸਟ੍ਰੈਸ ਕਾਰਨ ਦੇ ਕਾਰਨ ਹੁੰਦੇ ਆ।
ਅੱਛਾ, ਸਟ੍ਰੈਸ ਕਰਕੇ ਵੀ ਤੁਸੀਂ ਇੱਕ ਮਰੀਜ਼ ਨੂੰ ਦੱਸ ਰਹੇ ਸੀ ਸਟ੍ਰੈਸ ਕਰਕੇ ਜਿਹੜਾ ਤੁਹਾਡਾ ਖੂਨ ਵੀ ਗਾੜਾ ਹੋ ਗਿਆ, ਇਹ ਵੀ ਹੋ ਸਕਦਾ ਜੀ?
ਬਿਲਕੁਲ, ਕੋਲੈਸਟਰੋਲ ਵੱਧ ਜਾਂਦਾ, ਇਹਦੇ ਨਾਲ ਕਾਫੀ ਸਾਰੀਆਂ ਅਲਾਮਤਾਂ ਆਉਂਦੀਆਂ, ਪਰ ਜ਼ਿਆਦਾਤਰ ਜਿਹੜਾ ਫਰੂਕੀ ਸਾਹਿਬ ਇਹਦਾ ਬ੍ਰੇਨ ਦੇ ਉੱਪਰ ਮਾੜਾ ਅਸਰ ਪੈਂਦਾ, ਜ਼ਿਆਦਾ ਇਹਨੂੰ ਸਟ੍ਰੈਸ ਨੂੰ ਲੈਣਾ ਨਹੀਂ ਚਾਹੀਦਾ।
ਜੀ ਜੀ ਜੀ।
ਹਾਂਜੀ,
ਅੱਛਾ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਜੀ ਲੋਕ, ਜਿਸ ਤਰੀਕੇ ਨਾਲ ਤੁਸੀਂ ਇੱਕ healthy ਸਟ੍ਰੈਸ ਦੀ ਗੱਲ ਕੀਤੀ ਹੈ, healthy ਸਟ੍ਰੈਸ ਦੇ ਚੱਕਰਾਂ 'ਚ ਅਨਹੈਲਦੀ ਜਿਹੜਾ ਸਟ੍ਰੈਸ ਹੈ ਉਹਦੇ ਵੱਲ ਕਦਮ ਕਿਵੇਂ ਵਧਾ ਲੈਂਦੇ ਨੇ, ਇਹ ਵੀ ਸਾਨੂੰ ਦੱਸ ਦਿਓ।
ਜਿੱਦਾਂ ਫਰੂਕੀ ਸਾਹਿਬ ਓਵਰ ਥਿੰਕਿੰਗ, ਸਾਰਾ ਦਿਨ ਸੋਚੀ ਜਾਣਾ, ਜ਼ਿਆਦਾ ਪਰੇਸ਼ਾਨੀ ਦੇ ਵਿੱਚ ਰਹਿਣਾ, ਜਾਂ ਇੱਕ ਮਾਹੌਲ ਇੱਦਾਂ ਦਾ ਪੈਦਾ ਕਰ ਲੈਣਾ, ਜਿੱਦਾਂ ਹੁਣ ਆਪਾਂ ਦੇਖਿਓ ਕੁਛ ਆਪਣੇ ਬੱਚੇ ਬੱਚਿਆਂ ਨੂੰ ਸਟ੍ਰੈਸ ਹੋ ਰਹੀ ਹੈ, ਉਹ ਨਾ ਜਿੱਦਾਂ ਦੇਖਦੇ ਦੇਖਦੇ ਕੋਈ ਮੋਬਾਇਲ ਨੂੰ ਜ਼ਿਆਦਾ ਯੂਜ਼ ਕਰੀ ਜਾਂਦਾ, ਜਾਂ ਉਹੋ ਜਿਹੀ ਕੋਈ ਮੂਵੀ ਦੇਖੀ ਜਾਂਦੇ ਆ, ਉਹਦੇ ਕਾਰਨ ਸਟ੍ਰੈਸ ਲਈ ਜਾਂਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ,
ਸਟ੍ਰੈਸ ਦੇ ਵਿੱਚ ਫਸੇ ਹੋਏ ਲੋਕ ਜਿਹੜੇ ਹੈਗੇ, ਕੋਈ ਵੱਡੀ ਗੱਲ ਨਹੀਂ ਹੈਗੀ, ਇਹਨੂੰ ਥੋੜ੍ਹੇ ਟਾਈਮ ਦੇ ਵਿੱਚ ਹੀ ਕੱਢ ਸਕਦੇ ਆਪਾਂ, ਪਰ ਇਹਨੂੰ ਇੱਕ ਖੁੱਲ੍ਹਾ ਮਾਹੌਲ ਵੀ ਚਾਹੀਦਾ।
ਹੂੰ
ਜਾਂ ਜਿੱਦਾਂ ਲੋਕ ਹੁਣ ਕੁਛ ਸੈਰ ਨਹੀਂ ਕਰਦੇ, ਜ਼ਿਆਦਾਤਰ ਮੋਬਾਇਲ ਦੇਖੀ ਜਾਂਦੇ ਆ, ਟੀ ਵੀ ਦੇਖੀ ਜਾਂਦੇ ਆ, ਦੇਰ ਰਾਤ ਸੌਂਦੇ ਆ, ਉਹ ਸਾਰਾ ਸਟ੍ਰੈਸ ਨੂੰ ਸੱਦਾ ਦੇਣਾ ਜੀ।
ਠੀਕ। ਜੀ ਜੀ ਜੀ। ਅਸੀਂ ਤੁਸੀਂ ਦੇਖੋ ਡਾਕਟਰ ਸਾਹਿਬ ਨੇ ਅੱਜ ਇੱਥੇ ਇਹ ਬ੍ਰਹਮੀ ਪਾਊਡਰ ਰੱਖਿਆ ਹੈ ਔਰ ਅਸ਼ਵਗੰਧਾ ਪਾਊਡਰ ਰੱਖਿਆ ਹੈ, ਇਹਦਾ ਨੁਸਖਾ ਫਾਰਮੂਲਾ ਤੁਹਾਡੇ ਨਾਲ ਅਸੀਂ ਸ਼ੇਅਰ ਕਰਨ ਵਾਲੇ ਹਾਂ। ਅੱਛਾ ਡਾਕਟਰ ਸਾਹਿਬ, ਜਿਹੜੇ ਇਸ ਤਰ੍ਹਾਂ ਦੇ ਨੁਸਖੇ ਨੇ, ਫਾਰਮੂਲੇ ਨੇ, ਕਈ ਵਾਰ ਕਹਿੰਦਾ ਜੀ ਅਸੀਂ ਤਾਂ ਅਪਣਾ ਅਪਣਾ ਕੇ ਥੱਕ ਗਏ ਹਾਂ, ਅੱਕ ਗਏ ਹਾਂ। ਤੁਸੀਂ ਕਹਿ ਰਹੇ ਵੀ ਅਗਰ ਕਿਸੇ ਨੂੰ ਟੈਨਸ਼ਨ ਦਾ ਦੌਰਾ ਪੈ ਜੇ ਤੇ ਤੁਹਾਡੇ ਇਹ ਅਰਕ ਬੜਾ ਵਧੀਆ ਕੰਮ ਕਰਦੇ ਨੇ।
ਪੂਰਾ ਕੰਮ ਕਰਦੇ ਜੀ। ਜਿੱਦਾਂ ਹੁਣ ਆ ਬ੍ਰਹਮੀ ਦਾ ਆਪਾਂ ਪਾਊਡਰ ਰੱਖਿਆ ਹੈ ਤੇ ਇਹਦੇ ਨਾਲ ਦੇਖੋ ਆ ਬ੍ਰਹਮੀ ਅਰਕ ਹੈਗਾ।
ਅਸੀਂ ਵੈਸੇ ਫਰੂਕੀ ਸਾਹਿਬ ਜਿੰਨੇ ਸਟ੍ਰੈਸ ਦੇ ਪੇਸ਼ੈਂਟ ਹੁਣ ਤੱਕ ਠੀਕ ਕੀਤੇ, ਥੋੜ੍ਹੇ ਥੋੜ੍ਹੇ ਦਿਨਾਂ ਤੱਕ ਤੁਸੀਂ ਕਿੰਨੇ ਟੈਸਟੀਮੋਨੀਅਲ ਸਾਡੇ ਲਏ, ਪਰ ਜਿਹੜਾ ਸਟ੍ਰੈਸ ਦਾ ਮੁੱਦਾ, ਨੀਂਦ ਦਾ ਮੁੱਦਾ, ਇਹ ਬ੍ਰਹਮੀ ਜਿਹੜਾ ਅਰਕ ਹੈਗਾ ਇਹਦੇ ਵੀਹ ਡ੍ਰੌਪ ਅਸੀਂ ਰਾਤ ਨੂੰ ਸੌਣ ਨੂੰ ਦਿੰਦੇ ਹਾਂ ਪੇਸ਼ੈਂਟ ਨੂੰ। ਕਹਿੰਦੇ ਸਾਡਾ ਪਹਿਲਾਂ ਨੀਂਦ ਦਾ ਸਮੱਸਿਆ ਹੱਲ ਕਰੋ। ਫਰੂਕੀ ਸਾਹਿਬ ਤੁਸੀਂ ਅਜ਼ਮਾ ਕੇ ਦੇਖ ਲਿਓ, ਵੀਹ ਡ੍ਰੌਪ ਜੇ ਕਿਸੇ ਨੂੰ ਨੀਂਦ ਨਹੀਂ ਹੋਈ ਤੁਸੀਂ ਆਪਣੇ ਹੱਥੀਂ ਦੇ ਦਿਓ, ਰਾਤ ਨੂੰ ਪਹਿਲੇ ਦਿਨ ਨੀਂਦ ਆ ਜਾਊਗੀ, ਜੋ ਬੱਚਿਆਂ ਵਰਗੀ ਨੀਂਦ ਆਊਗੀ।
ਅੱਛਾ ਜੀ।
ਜੇ ਇਹ ਨਹੀਂ ਵੀ ਜਿਵੇਂ ਗੋਲੀਆਂ ਨਾਲ ਨੀਂਦ ਆ ਰਹੀ ਹੈ, ਰਾਤ ਨੂੰ ਨੀਂਦ ਤਾਂ ਸੌਂ ਤਾਂ ਜਾਂਦੇ ਆ ਪਰ ਸੁਬਾਹ ਜਿਹੜਾ ਹਲਕਾ ਫੁਲਕਾ ਸਰੀਰ ਨਹੀਂ ਹੁੰਦਾ, ਲੱਗਦਾ ਜਿੱਦਾਂ ਵੀ ਅਸੀਂ ਰਾਤ ਸੁੱਤੇ ਹੀ ਨਹੀਂ ਗਏ, ਉਹ ਚੀਜ਼ ਨਹੀਂ, ਇਹ ਪੂਰੀ ਗੂੜ੍ਹੀ ਨੀਂਦ ਆਊਗੀ ਔਰ ਜਿਹੜੀ ਸਾਰੀ ਜਿਹੜੀ ਰਿਲੈਕਸ ਬਾਡੀ ਨੂੰ ਕਰ ਦੂਗਾ।
ਅੱਛਾ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਨਾ ਜਦੋਂ ਬੰਦਾ ਨੀਂਦ 'ਚ ਗੂੜ੍ਹੀ ਨੀਂਦ ਲੈ ਲੈਂਦਾ ਹੈ, ਕਈ ਵਾਰ ਡਲਨੈਸ ਆ ਜਾਂਦੀ ਹੈ ਦਿਮਾਗ ਦੇ ਵਿੱਚ, ਇਹਦੇ ਨਾਲ ਇਹ ਤਾਂ ਨਹੀਂ ਹੋਊਗਾ ਵੀ ਕੋਈ ਡਲਨੈਸ ਆ ਗਈ?
ਨਹੀਂ ਫਰੂਕੀ ਸਾਹਿਬ, ਇਹਦੇ ਨਾਲ ਡਲਨੈਸ ਨਹੀਂ ਆਊਗੀ, ਇਹ ਤਾਂ ਤੁਹਾਨੂੰ ਬਿਲਕੁਲ ਜਿਹੜੀ ਗੂੜ੍ਹੀ ਡੀਪਲੀ ਨੀਂਦ ਦੇਊਗਾ ਤੇ ਸਾਰੀ ਬਾਡੀ ਦੀ ਲੋ ਹੋਈ ਐਨਰਜੀ ਜਿਹੜੀ ਤੁਹਾਡੀ ਪਹਿਲੀ ਰਾਤ ਦੇ ਵਿੱਚ ਹੀ ਬਿਲਕੁਲ ਠੀਕ ਹੋ ਜਾਊਗੀ।
ਜੀ।
ਜਿੱਦਾਂ ਹੁਣ ਅਸੀਂ ਆ ਜਿਹੜੀ ਨੀਂਦ ਤੋਂ ਬ੍ਰੇਨ ਦੀਆਂ ਜਿੰਨੀਆਂ ਪ੍ਰੋਬਲਮਾਂ ਤੋਂ ਇਹ ਕਿੱਟ ਬਣਾਈ ਹੈਗੀ ਆ, ਵੈਸੇ ਸਾਡੀਆਂ ਕਿੱਟਾਂ ਸਾਰੀਆਂ ਚਾਰ ਚਾਰ ਜਿਹੜੀਆਂ ਸ਼ੀਸ਼ੀਆਂ ਦੀਆਂ ਹੀ ਹੁੰਦੀਆਂ, ਇਹ ਸਾਡੀ ਆਨਲਾਈਨ ਕਿੱਟ ਵੀ ਪੇਸ਼ੈਂਟ ਖਰੀਦ ਖਰੀਦ ਕੇ ਬਹੁਤ ਜਿਹੜੇ ਠੀਕ ਹੋ ਗਏ ਆ। ਦੇਖੋ ਚਾਰ ਇਹਦੇ ਵਿੱਚ ਮੈਡੀਸਨ ਆ, ਆਹ ਦੇਖੋ ਕੋਈ ਪੁੱਛੇ ਤੋਂ ਬਿਨਾਂ ਵੀ ਲੈ ਸਕਦਾ ਇਹਨੂੰ, ਜਿਹਨੂੰ ਨੀਂਦ ਨਹੀਂ ਆਉਂਦੀ, ਡਿਪਰੈਸ਼ਨ ਆ, ਜਿਹਦਾ ਬੀ ਪੀ ਵੱਧ ਰਿਹਾ ਜਾਂ ਸਿਰ ਦਰਦ ਆ ਜਾਂ ਪੁਰਾਣਾ ਮਾਈਗ੍ਰੇਨ ਆ ਜਾਂ ਬ੍ਰੇਨ ਦੀਆਂ ਜਿੰਨੀਆਂ ਵੀ ਪੁਰਾਣੀਆਂ ਪ੍ਰੋਬਲਮ, ਲੋਸ ਆਫ ਮੈਮਰੀ ਜਿਹਨੂੰ ਕਹਿੰਦੇ, ਸਾਨੂੰ ਯਾਦ ਭੁੱਲ ਜਾਂਦਾ, ਰੱਖੀ ਹੋਈ ਚੀਜ਼ ਸਾਨੂੰ ਪਤਾ ਨਹੀਂ ਲੱਗਦੀ। ਹੁਣ ਕੁਝ ਪੇਸ਼ੈਂਟ ਇੱਦਾਂ ਦੇ ਇਸ ਕਿੱਟ ਨਾਲ ਅਸੀਂ ਕਿਉਰ ਕੀਤੇ ਜੋ ਫਰੂਕੀ ਸਾਹਿਬ ਇੱਥੋਂ ਚੜ੍ਹਨਾ ਜਾਣਾ ਲੁਧਿਆਣੇ ਪਹੁੰਚ ਕਿਤੇ ਜਾਂਦੇ, ਉਹਨਾਂ ਨੂੰ ਯਾਦ ਹੀ ਭੁੱਲ ਜਾਂਦਾ ਵੀ ਬੱਸ 'ਚ ਬੈਠੇ ਹੋਏ ਆ। ਇਹ ਇਸ ਕਿੱਟ ਦਾ ਕਮਾਲ ਆ, ਬਿਲਕੁਲ ਇਹਨੇ ਵੀਹ ਵੀਹ ਦਿਨ ਦੇ ਵਿੱਚ ਜਿਹੜਾ ਜਿਹੜਾ ਇਹਨੇ ਚੀਜ਼ ਨੂੰ ਨਾਰਮਲ ਕੀਤਾ।
ਮਤਲਬ ਉਹ ਲੋਕਾਂ ਵਾਸਤੇ ਵੀ ਇਹਦੇ 'ਚ ਹੱਲ ਹੈਗਾ ਜਿਹੜੇ ਫੋਨ ਕੱਢਦੇ ਨੇ ਨੰਬਰ ਮਿਲਾਉਣ ਲਈ ਤੇ ਭੁੱਲ ਜਾਂਦੇ ਨੇ ਵੀ ਅਸੀਂ ਨੰਬਰ ਕਿਹਦਾ ਮਿਲਾਉਣਾ।
ਬਿਲਕੁਲ ਬਿਲਕੁਲ ਫਰੂਕੀ ਸਾਹਿਬ, ਇਹਦੇ ਵਿੱਚ ਕਾਫੀ ਸਾਰੀਆਂ ਜੜੀ ਬੂਟੀਆਂ ਦੇ ਅਰਕ ਅਸੀਂ ਮਿਲਾਏ, ਜਿੱਦਾਂ ਸ਼ੰਖ ਪੁਸ਼ਪੀ ਹੈਗੀ ਆ ਤੇ ਜਿਹੜਾ ਗੋਲਡ ਗੋਲਡ ਭਸਮ ਇਹਦੇ ਵਿੱਚ ਹੈਗੀ ਆ, ਇੱਕ ਵਚਾ ਨਾਮ ਦਾ ਜਿਹੜਾ ਪਦਾਰਥ ਹੁੰਦਾ ਜਾਂ ਜੜੀ ਬੂਟੀ ਆ, ਉਹਦਾ ਵੀ ਅਸੀਂ ਅਰਕ ਇਹਦੇ ਵਿੱਚ ਯੂਜ਼ ਕੀਤਾ, ਅਸ਼ਵਗੰਧਾ ਦਾ ਅਰਕ ਇਹਦੇ ਵਿੱਚ ਹੈਗਾ ਵਾ।
ਠੀਕ ਹੈ
ਸਾਰਾ ਸਟ੍ਰੈਸ ਲੈਵਲ ਨੂੰ ਥੋੜ੍ਹੇ ਦਿਨਾਂ ਦੇ ਵਿੱਚ ਦੂਰ ਕਰ ਦਿੰਦੇ।
ਜੀ ਜੀ ਜੀ। ਅੱਛਾ ਚਲੋ ਡਾਕਟਰ ਸਾਹਿਬ, ਇਹ ਤਾਂ ਹੋ ਗਈ ਥੋੜੀ ਜਿਹੜੀ ਨੁਸਖਾ ਫਾਰਮੂਲਾ। ਹੁਣ ਸਾਨੂੰ ਦੱਸ ਦਿਓ ਕਿ ਇਹ ਕਿਵੇਂ ਅਸੀਂ ਇਸਤੇਮਾਲ ਕਰਨਾ, ਕਿਵੇਂ ਬਣਾਉਣਾ ਹੈ। ਅਸੀਂ ਅਸ਼ਵਗੰਧਾ ਜਾਂ ਬ੍ਰਹਮੀ ਦਾ ਇਸਤੇਮਾਲ ਦੁੱਧ ਨਾਲ ਤੁਸੀਂ ਦੱਸ ਰਹੇ ਹੋ ਕਿ ਕਿਵੇਂ ਕਰਨਾ।
ਬਿਲਕੁਲ ਬਿਲਕੁਲ, ਅੱਜ ਆਪਾਂ ਦਰਸ਼ਕਾਂ ਨੂੰ ਬਣਾ ਕੇ ਜਿਹੜਾ ਨੁਸਖਾ ਦਰਸ਼ਕਾਂ ਦੇ ਸਾਹਮਣੇ ਰੱਖਾਂਗੇ, ਸਾਰੀਆਂ ਜਿੱਦਾਂ ਬ੍ਰਹਮੀ ਨੂੰ ਯੂਜ਼ ਕਰਨ ਦਾ ਤਰੀਕਾ ਦੱਸਾਂਗੇ ਤੇ ਅਸ਼ਵਗੰਧਾ ਨੂੰ ਵੀ ਯੂਜ਼ ਕਰਨ ਦਾ ਤਰੀਕਾ ਦੱਸਾਂਗੇ।
ਕੀ ਨੁਸਖਾ ਜੀ, ਕੀ ਕਿਵੇਂ ਇਸਤੇਮਾਲ ਕਰਨਾ?
ਜਿੱਦਾਂ ਹੁਣ ਬ੍ਰਹਮੀ ਦਾ ਆਪਾਂ ਅੱਧਾ ਚਮਚ ਬ੍ਰਹਮੀ ਦਾ ਲੈਣਾ ਹੈਗਾ ਤੇ ਇਹਨੂੰ ਜਿਹੜਾ ਗਰਮ ਦੁੱਧ ਦੇ ਵਿੱਚ ਉਬਾਲ ਕੇ ਤੇ ਰਾਤ ਨੂੰ ਸੌਣ ਲੱਗਿਆ ਲੈਣਾ। ਤੇ ਜਿਹੜਾ ਅਸ਼ਵਗੰਧਾ ਪਾਊਡਰ ਹੈਗਾ ਫਰੂਕੀ ਸਾਹਿਬ, ਇਹ ਦਰਸ਼ਕਾਂ ਨੂੰ ਦੱਸ ਦਿੰਦੇ ਆ, ਇਹ ਗਰਮ ਦੁੱਧ ਦੇ ਵਿੱਚ ਉਬਾਲਣਾ ਨਹੀਂ, ਇਹਨੂੰ ਗਰਮ ਦੁੱਧ ਦੇ ਵਿੱਚ ਅੱਧਾ ਚਮਚ ਘੋਲ ਕੇ ਇਹਨੂੰ ਪੀਣਾ ਹੈਗਾ, ਬ੍ਰਹਮੀ ਨੂੰ ਉਬਾਲਣਾ।
ਪੀ ਲੈਣਾ। ਜੀ ਜੀ ਜੀ। ਚਲੋ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਕਿਸ ਤਰੀਕੇ ਨਾਲ ਇਹ ਉਬਾਲਣਾ ਹੈਗਾ। ਡਾਕਟਰ ਸਾਹਿਬ, ਇਹਨੂੰ ਅਸੀਂ ਸ਼ੁਰੂ ਕਰਕੇ ਅਸੀਂ ਦਿਖਾ ਵੀ ਦਿੰਦੇ ਹਾਂ, ਐਕਸ਼ਨ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਕਿੱਦਾਂ ਇਹਦਾ ਇਸਤੇਮਾਲ ਕਰਨਾ। ਅੱਛਾ, ਇਹਦਾ ਅੱਧਾ ਚਮਚਾ ਲੈਣਾ ਜੀ ਬ੍ਰਹਮੀ ਬੂਟੀ।
ਹਾਂਜੀ, ਬ੍ਰਹਮੀ ਦਾ ਅੱਧਾ ਚਮਚ ਇੱਕ ਇੱਕ ਕੱਪ ਦੁੱਧ ਦੇ ਵਿੱਚ ਉਬਾਲ ਕੇ ਤੇ ਇਹਨੂੰ ਰਾਤ ਨੂੰ ਸੌਣ ਲੱਗਿਆ ਲੈਣਾ ਹੈਗਾ।
ਠੀਕ ਹੈ, ਇਹ ਲੈ ਲਿਆ ਜੀ ਆਪਾਂ। ਠੀਕ ਹੈ ਜੀ।
ਜਿਹੜਾ ਅਸ਼ਵਗੰਧਾ, ਇਹਨੂੰ ਗਰਮ ਦੁੱਧ ਦੇ ਵਿੱਚ ਪਾ ਕੇ ਲੈਣਾ ਹੈਗਾ ਅੱਧਾ ਚਮਚਾ।
ਜੀ ਜੀ ਜੀ।
ਹਾਂਜੀ।
ਚਲੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਹੁਣ ਕੁਝ ਕੁ ਲੋਕ ਨੇ ਇੱਥੇ ਬੈਠੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕੀ ਕੀ ਦਿੱਕਤਾਂ, ਕੀ ਕੀ ਪਰੇਸ਼ਾਨੀਆਂ ਉਹ ਇੱਥੇ ਲੈ ਕੇ ਆਏ ਸੀ। ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਤਜਰਬਾ ਹੈਗਾ ਜਿਹੜਾ health ਕੇਅਰ ਮੋਗਾ ਵਾਲੇ ਡਾਕਟਰ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ ਨਾਲ ਕਿਹੋ ਜਿਹਾ ਤਜਰਬਾ ਹੈ, ਕਿਹੋ ਜਿਹੀਆਂ ਦਿੱਕਤਾਂ ਪਰੇਸ਼ਾਨੀਆਂ ਉਹ ਲੈ ਕੇ ਆਏ ਸੀ ਤੇ ਹੁਣ ਉਹਨਾਂ ਨੂੰ ਕਿੰਨਾ ਕੁ ਫਰਕ ਹੈ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ। ਰਣਜੀਤ ਹੈ ਜੀ।
ਅੱਛਾ, ਕਿੱਥੋਂ ਆਏ ਹੋ?
ਕੋਰੀ ਸਿੱਖਾਂ ਦਾ ਜੀ।
ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਹੋ ਰਣਜੀਤ ਜੀ?
ਹਾਂਜੀ, ਉਹ ਯਾਨੀ ਕਿ ਡਿਪਰੈਸਰ ਸੀਗਾ ਜੀ, ਨੀ- ਨੀਂਦ ਨਹੀਂ ਸੀ ਆਉਂਦੀ ਰਾਤ ਨੂੰ।
ਹੈ? ਅੱਛਾ,
ਹਾਂਜੀ, ਉੱਦਾਂ ਹੀ ਯਾਨੀ ਕਿ ਦਵਾਈ ਖਾਧੀ ਹੋ ਚੱਲੇ, ਯਾਨੀ ਕਿ ਪੰਜ ਸਾਲ ਹੋ ਚੱਲੇ ਸੀਗੇ ਇੱਦਾਂ ਦਿੱਕਤ ਸੀਗੀ।
ਕਿੰਨੀ ਜੀ?
ਪੰਜ ਕੁ ਸਾਲ ਹੋ ਚੱਲੇ ਇੱਦਾਂ।
ਪੰਜ ਸਾਲ ਹੋ ਗਏ ਸੀ। ਕਿੰਨਾ ਟਾਈਮ ਸੁੱਤੇ ਹੋ ਪੰਜ ਸਾਲਾਂ 'ਚ?
ਹਾਂਜੀ, ਉਹ ਕਾਫੀ ਪ੍ਰੋਬਲਮ ਸੀਗੀ, ਯਾਨੀ ਕਿ ਹੁਣ ਇਹਨਾਂ ਦਵਾਈ ਲੈਣਾ ਥੋੜ੍ਹਾ ਟਾਈਮ ਹੋਇਆ, ਬਹੁਤ ਫਰਕ ਹੈ ਜੀ ਇਹਨਾਂ ਨਾਲ।
ਅੱਛਾ, ਤੇ ਕੀ ਹੁੰਦਾ ਸੀ ਪਹਿਲਾਂ ਜਦੋਂ ਅੱਖ ਵਾਰ-ਵਾਰ ਖੁੱਲਦੀ ਸੀ ਜਾਂ ਨੀਂਦ ਆਉਂਦੀ ਹੀ ਨਹੀਂ ਸੀ?
ਵੈਸੇ ਹੀ ਟੈਨਸ਼ਨ ਨਾਲ ਹੀ ਉੱਦਾਂ ਹੋ ਜਾਂਦਾ।
ਅੱਛਾ, ਟੈਨਸ਼ਨ ਜ਼ਿਆਦਾ ਸੀ। ਕੀ ਕੰਮ ਕਰਦੇ ਹੋ ਤੁਸੀਂ?
ਕਾਰਪੈਂਟਰ ਦਾ ਜੀ।
ਅੱਛਾ, ਕਾਰਪੈਂਟਰ ਦਾ ਕੰਮ ਕਰਦੇ ਹੋ। ਤਾਂ ਵੈਸੇ ਵੀ ਅੱਜ ਕੱਲ੍ਹ ਫਲੈਕਸ ਵਗੈਰਾ ਕਈ ਵਾਰ ਕੰਮ ਕਰਦੇ ਵੀ ਟੈਨਸ਼ਨ ਹੋ ਜਾਂਦੀ ਹੈ। ਤੇ ਫਿਰ ਕਿਸੇ ਨੂੰ ਦਿਖਾਇਆ ਨਹੀਂ ਤੁਸੀਂ?
ਨਹੀਂ ਲਈ ਸੀ ਦਵਾਈ, ਨਹੀਂ ਆਰਾਮ ਆਇਆ ਕਿਤੋਂ।
ਅੱਛਾ, ਕਿਸੇ ਤੋਂ ਪਾਸੇ ਕੋਈ ਫਰਕ ਪਿਆ ਨਹੀਂ?
ਨਹੀਂ ਨਹੀਂ।
ਓਕੇ।
ਹਾਂਜੀ, ਬਾਅਦ ਚ ਇਹਨਾਂ ਦੱਸਿਆ ਸੀਗਾ, ਇੱਥੋਂ ਫਰਕ ਪਿਆ ਜੀ ਯਾਨੀ ਕਿ।
ਅੱਛਾ, ਤੇ ਕਿੰਨੇ ਟਾਈਮ 'ਚ ਫਰਕ ਪਿਆ ਤੁਹਾਨੂੰ?
ਹਾਂਜੀ, ਇੱਥੇ ਥੋੜ੍ਹਾ ਟਾਈਮ ਲੱਗਿਆ ਯਾਨੀ ਕਿ।
ਅੱਛਾ, ਕਿੰਨੇ ਟਾਈਮ ਦੀ ਤੁਸੀਂ ਉਹ ਤੁਹਾਨੂੰ ਬੂੰਦਾਂ ਵਾਲੀ ਮੈਡੀਸਨ ਦਿੱਤੀ ਸੀ ਇਹਨਾਂ ਨੇ?
ਹਾਂਜੀ ਹਾਂਜੀ।
ਓਕੇ, ਤੇ ਕਿੰਨੇ ਟਾਈਮ ਬਾਅਦ ਤੁਹਾਨੂੰ ਫਿਰ ਨੀਂਦ ਆਉਣੀ ਸ਼ੁਰੂ ਹੋ ਗਈ ਸੀ?
ਥੋੜ੍ਹੇ ਟਾਈਮ ਬਾਅਦ ਹੀ, ਯਾਨੀ ਕਿ ਵੀਹ ਪੱਚੀ ਦਿਨ ਲੱਗ ਜਾਂਦੇ।
ਥੋੜੇ। ਅੱਛਾ, ਵੀਹ ਪੱਚੀ ਦਿਨ ਤੁਹਾਨੂੰ ਲੱਗ ਗਏ ਸੀ ਵੀ ਮਤਲਬ ਤੁਹਾਨੂੰ ਦਵਾ ਕਿੰਨੇ ਪੰਜ ਸਾਲ ਦੀ ਪ੍ਰੋਬਲਮ ਤੁਹਾਡੀ ਵੀਹ ਪੱਚੀ ਦਿਨਾਂ 'ਚ, ਪਹਿਲੇ ਦਿਨ ਕਿੰਨਾ ਆਰਾਮ ਤੁਹਾਨੂੰ ਆਇਆ, ਕਿੰਨਾ ਕੁ ਆਰਾਮ ਮਿਲਿਆ ਜਾਂ ਕਦੋਂ ਕੁ ਤੁਹਾਨੂੰ ਆਰਾਮ ਮਿਲਣਾ ਸ਼ੁਰੂ ਹੋ ਗਿਆ ਸੀ?
ਨਹੀਂ, ਥੋੜ੍ਹੇ ਦਿਨ ਬਾਅਦ ਫਰਕ ਪੈਂਦਾ ਹੌਲੀ ਹੌਲੀ।
ਥੋੜੇ ਦਿਨ ਬਾਅਦ ਫਰਕ ਪੈਣਾ ਹੋ ਗਿਆ ਸੀ।
ਹਾਂਜੀ।
ਜੀ ਜੀ ਜੀ। ਸੋ ਸਾਡੇ ਨਾਲ ਇੱਕ ਹੋਰ ਸ਼ਖਸ ਵੀ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਕੀ ਨਾਂ ਹੈ?
ਸਤਿ ਸ਼੍ਰੀ ਅਕਾਲ ਜੀ। ਜਰਨੈਲ ਸਿੰਘ ਜੀ।
ਅੱਛਾ, ਤੁਹਾਨੂੰ ਕੀ, ਤੁਸੀਂ ਇੱਥੇ,
ਹਾਂਜੀ, ਡਿਪਰੈਸ਼ਨ ਦੀ ਪ੍ਰੋਬਲਮ ਹੀ ਸੀਗੀ।
ਤੁਹਾਨੂੰ ਵੀ ਕੀ ਕੰਮ ਕਰਦੇ ਹੋ ਤੁਸੀਂ?
ਜੀ ਸਰ। ਪਲੰਬਰ ਦਾ ਸਰ।
ਅੱਛਾ, ਪਲੰਬਰ ਦਾ ਕੰਮ ਕਰਦੇ ਹੋ। ਕੀ ਹੁੰਦਾ ਸੀ ਡਿਪਰੈਸ਼ਨ ਨਾਲ?
ਨੀਂਦ ਨਹੀਂ ਆਉਂਦੀ ਸੀ, ਦਿਮਾਗ 'ਤੇ ਲੋਡ ਬਣਿਆ ਰਹਿੰਦਾ ਸੀਗਾ। ਪਾਸੋਂ ਦਵਾਈ ਦਵਾਈ ਕਾਫੀ ਲਈ, ਅੰਗਰੇਜ਼ੀ ਵੀ ਲਈ, ਪਰ ਨਹੀਂ ਫਰਕ ਪਿਆ।
ਹੂੰ। ਅੱਛਾ।
ਫਿਰ ਸਾਨੂੰ ਅਸੀਂ ਐਡ ਦੇਖੀ ਇਹਨਾਂ ਦੀ, ਫਿਰ ਅਸੀਂ ਇੱਥੇ ਆਏ ਅਤੇ ਥੋੜ੍ਹੇ ਦਿਨਾਂ ਬਾਅਦ ਹੀ ਸਾਨੂੰ ਥੋੜ੍ਹਾ ਜਿਹਾ ਫਰਕ ਮਹਿਸੂਸ ਹੋਣ ਲੱਗਾ।
ਹੂੰ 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 ਹੂੰ। ਅੱਛਾ,
ਹਾਂਜੀ, ਹੁਣ ਕਾਫੀ ਹੱਦ ਤੱਕ ਠੀਕ ਹੈ ਜੀ।
ਤੇ ਜਦੋਂ ਟੈਨਸ਼ਨ ਹੁੰਦੀ ਸੀ ਫਿਰ ਫਿਰ ਕੀ ਹੁੰਦਾ ਸੀ? ਟੈਨਸ਼ਨ ਨਾਲ ਹੁੰਦਾ ਕੀ ਸੀ, ਡਿਪਰੈਸ਼ਨ ਨਾਲ ਹੁੰਦਾ ਕੀ ਸੀ?
ਅੱਖ ਨਹੀਂ ਲੱਗਦੀ ਸੀ, ਸਾਰੀ ਸਾਰੀ ਰਾਤ ਜਾਗਦਿਆਂ ਲੰਘ ਜਾਂਦੀ ਸੀ।
ਅੱਛਾ, ਠੀਕ ਹੈ।
ਹਾਂਜੀ।
ਤੇ ਕਿੰਨੇ ਟਾਈਮ ਤੋਂ ਪ੍ਰੋਬਲਮ ਸੀ ਤੁਹਾਨੂੰ ਇਹ?
ਹਾਂਜੀ। ਹੋ ਗਈ ਤਿੰਨ ਚਾਰ ਸਾਲ ਹੋ ਚੱਲੇ।
ਤਿੰਨ ਚਾਰ ਸਾਲ ਹੋ ਗਏ ਤੁਹਾਨੂੰ। ਤੇ ਫਿਰ ਕਿੰਨਵੇਂ ਦਿਨ ਤੁਹਾਨੂੰ ਫਰਕ ਪੈਣਾ ਸ਼ੁਰੂ ਹੋਇਆ ਜਦੋਂ ਤੁਸੀਂ ਇੱਥੇ?
ਹਫ਼ਤੇ ਕੁ ਬਾਅਦ ਥੋੜ੍ਹਾ ਥੋੜ੍ਹਾ ਫਰਕ ਮਹਿਸੂਸ ਹੋਣ ਲੱਗ ਗਿਆ।
ਹਫ਼ਤੇ ਕੁ ਬਾਅਦ।
ਜੀ ਸਰ।
ਅੱਛਾ, ਤੇ ਡਾਕਟਰ ਸਾਹਿਬ ਨੇ ਕੀ ਦੱਸਿਆ ਸੀ, ਪ੍ਰੋਬਲਮ ਕੀ ਹੈ?
ਡਾਕਟਰ ਸਾਹਿਬ ਨੇ ਦੱਸਿਆ ਸੀਗਾ ਵੀ ਡਿਪਰੈਸ਼ਨ ਦੀ ਪ੍ਰੋਬਲਮ ਆ, ਵੀ ਦਵਾਈ ਖਾਓ ਬੂੰਦਾਂ ਵਾਲੀ ਅਤੇ ਹੋ ਜਾਊਗਾ ਠੀਕ।
ਅੱਛਾ,
ਹੁਣ ਕਾਫੀ ਫਰਕ ਆ ਜੀ।
ਤੇ ਹੋ ਜਾਏਗਾ। ਜੀ ਜੀ ਜੀ।
ਜੀ।
ਅੱਛਾ, ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ, ਗੋਲੀਆਂ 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 ਵੀ ਕਈ ਵਾਰ ਡਾਕਟਰ ਲਗਾ ਦਿੰਦੇ ਨੇ, ਤੁਸੀਂ ਵੀ ਖਾਧੀਆਂ ਸੀ ਗੋਲੀ? ਗੋਲੀ ਖਾਧੀ ਕੋਈ ਨੀਂਦ?
ਨਹੀਂ ਸਰ, ਬੂੰਦਾਂ ਵਾਲੀ ਦਵਾਈ ਸਿਰਫ।
ਅੱਛਾ, ਤੇ ਹੋਰ ਡਾਕਟਰ ਨੇ ਕੀ ਦਿੱਤਾ ਸੀ?
ਬਸ ਇਹ ਬੂੰਦਾਂ ਵਾਲੀ ਦਵਾਈ ਸੀ ਸਰ। ਜੀ ਸਰ, ਜੀ ਜੀ ਸਰ।
ਅੱਛਾ, ਬੂੰਦ ਵਾਲੀ ਦਵਾਈ ਨਾਲ ਹੀ ਸੈੱਟ। ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਸਾਡੇ ਨਾਲ ਇੱਕ ਹੋਰ ਸ਼ਖਸ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਕੀ ਨਾਂ ਹੈ?
ਸਤਿ ਸ਼੍ਰੀ ਅਕਾਲ ਜੀ। ਸਤਿ ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ।
ਅੱਛਾ, ਤੁਸੀਂ ਕਿੱਥੋਂ ਆਏ ਹੋ?
ਮੈਂ ਜੀ ਕਾਲਾ ਫਗਾਨਾ ਫਤਿਹਗੜ੍ਹ ਚੂੜੀਆਂ ਬਲਾਕ ਦੇ ਵਿੱਚੋਂ ਆਇਆ ਜੀ, ਗੁਰਦਾਸ ਗੁਰਦਾਸਪੁਰ ਤੋਂ।
ਅੱਛਾ, ਕਾਲਾ ਅਫਗਾਨ। ਅੱਛਾ ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਬਾਈ ਜੀ?
ਮੈਨੂੰ ਸ਼ੂਗਰ ਪ੍ਰੋਬਲਮ ਹੈ ਜੀ।
ਅੱਛਾ, ਕਿੰਨੀ ਰਹਿੰਦੀ ਸ਼ੂਗਰ ਤੁਹਾਡੀ?
ਮੈਨੂੰ ਚਾਰ ਸੌ ਰਹਿੰਦੀ ਸੀ ਤੇ ਇਹਨਾਂ ਡਾਕਟਰਾਂ ਨੇ ਕਹਾ ਕੇ ਮੇਰੀ ਇੱਕ ਸੌ ਅੱਸੀ ਇੱਕ ਸੌ ਤੀਹ ਆ ਗਈ ਹੁਣ ਜੀ।
ਚਾਰ ਸੌ ਰਹਿੰਦੀ ਸੀ ਤੇ ਡਾਕਟਰ ਸਾਹਿਬ ਉਹਨਾਂ ਨੇ ਹੁਣ ਤੁਹਾਡੀ ਜਿਹੜੀ ਸ਼ੂਗਰ ਹੈਗੀ ਆ ਉਹ ਕਿੰਨੀ ਕਰਤੀ?
ਇੱਕ ਸੌ ਅੱਸੀ ਇੱਕ ਸੌ ਤੀਹ ਤੇ ਲੈਂਦੀ ਆ, ਚਾਰ ਸੌ ਹੀ ਜੀ ਪਹਿਲਾਂ।
ਠੀਕ ਠੀਕ, ਮੈਂ ਕਹਿੰਦਾ ਠੀਕ ਠੀਕ ਕਰ ਲਓ। ਚਾਰ ਸੌ ਕਿੱਥੇ, ਚਾਰ ਸੌ ਕਿੱਥੇ, ਇੱਕ ਸੌ, ਇੱਕ ਸੌ ਵੀਹ, ਇੱਕ ਸੌ ਤੀਹ।
ਮੈਨੂੰ ਮੈਨੂੰ ਆਸ ਨਹੀਂ ਸੀ, ਤੁਹਾਡੀ interview ਵੇਖੀ ਤੇ ਮੈਂ ਆਇਆ ਇੱਥੇ।
ਅੱਛਾ
ਮੈਨੂੰ ਇਹ ਹੈਗਾ ਫਿਰ ਦੋ ਸੌ ਤੋਂ ਵੱਧ ਹੀ ਰਵੇ, ਜਿਸ ਤਰ੍ਹਾਂ ਮਤਲਬ ਵੀ ਉਦੋਂ ਘਟੇ ਨਾ।
ਅੱਛਾ,
ਤੇ ਮੈਂ ਬੜਾ ਜ਼ੋਰ ਲਾ ਲਾ ਕੇ ਵੀ ਦਵਾਈਆਂ ਲਈਆਂ, ਬੜਿਆਂ ਡਾਕਟਰਾਂ ਕੋਲ ਗਿਆ ਤੇ ਮੈਂ ਸੋਚਿਆ ਵੀ ਦੋ ਸੌ ਤੋਂ ਥੱਲੇ ਨਹੀਂ ਆਉਣੀ ਹੁਣ, ਜ਼ਿੰਦਗੀ ਇੱਦਾਂ ਹੀ ਲੰਘਣੀ।
ਪਰਹੇਜ਼ ਵੀ ਫੁੱਲ ਕੀਤਾ। ਅੱਛਾ, ਮਤਲਬ
ਪਰ ਜਦੋਂ ਇਹਨਾਂ ਕੋਲ ਆਇਆ, ਤੁਹਾਡੀ interview ਵੇਖ ਕੇ, ਇੱਕ ਸੌ ਅੱਸੀ ਇੱਕ ਸੌ ਤੀਹ ਪੈਂਤੀ ਇੱਥੇ ਆ ਗਈ ਹੁਣ।
ਅੱਛਾ ਅੱਛਾ ਅੱਛਾ, ਪਹਿਲੀ ਵਾਰ 'ਚ ਹੀ ਤੁਹਾਨੂੰ ਇੰਨੀ ਫਰਕ ਪੈ ਗਿਆ ਵੀਹ ਦਿਨਾਂ ਦੇ ਵਿੱਚ ਵਿੱਚ?
ਤੇ ਦੂਸਰੀ ਵਾਰ ਆਇਆ ਮੈਂ ਇੱਥੇ, ਪਹਿਲੇ ਵੀਹ ਦਿਨ ਦੇ ਵਿੱਚ ਹੋਇਆ ਜੀ। ਹਾਂਜੀ ਹਾਂਜੀ, ਅਠਾਰਾਂ ਸਾਲ ਤੋਂ ਹੈ ਜੀ।
ਨਹੀਂ, ਇਸ ਤਰ੍ਹਾਂ ਦੇ ਇਹਨਾਂ ਨੇ ਕੀ ਅਠਾਰਾਂ ਸਾਲ ਤੋਂ, ਫਿਰ ਤੇ ਤੁਸੀਂ ਸ਼ੂਗਰ ਦੇ ਗੋਲਡਨ ਮਰੀਜ਼ ਹੋ ਗਏ।
ਹਾਂਜੀ ਹਾਂਜੀ ਸਰ, ਹਾਂਜੀ ਹਾਂਜੀ।
ਅੱਛਾ, ਤਜਰਬਾ ਕੀ ਹੈ ਤੁਹਾਡਾ? ਚਲੋ ਫਿਰ ਤੇ ਤੁਸੀਂ ਦੇਖੋ ਅਠਾਰਾਂ ਸਾਲ ਹੋ ਗਏ ਇਹਨਾਂ ਨੂੰ ਸ਼ੂਗਰ ਨਾਲ ਦੋ ਦੋ ਚਾਰ ਚਾਰ ਹੁੰਦੇ ਆ। ਤੇ ਬਾਈ ਜਿਹੜੇ ਲੋਕ ਗੋਲੀਆਂ, ਜਿਨ੍ਹਾਂ ਨੂੰ ਤਾਜ਼ੀ ਤਾਜ਼ੀ ਸ਼ੂਗਰ ਹੋਈ ਆ, ਹੁਣੇ ਐਕਸਪੀਰੀਅੰਸ ਕਰਨ ਲੱਗੇ ਨੇ, ਤੁਹਾਡਾ ਤਜਰਬਾ ਕੀ ਹੈ ਸ਼ੂਗਰ ਦੇ ਵਿੱਚੋਂ? ਤੁਸੀਂ ਕੀ ਦੱਸਣਾ ਚਾਹੁੰਦੇ ਹੋ, ਕਿੱਥੇ ਗਲਤੀ ਹੋਈ ਡਾਕਟਰਾਂ ਕੋਲੋਂ, ਤੁਹਾਡੇ ਕੋਲੋਂ?
ਜਿਹੜੇ ਐਲੋਪੈਥੀ ਡਾਕਟਰ ਨੇ, ਮੈਂ ਉਹਨਾਂ ਦਾ ਵੀ ਕਹਿਣਾ ਵੀ ਨਹੀਂ, ਉਹਨਾਂ ਦੀ ਮੈਂ ਇੱਜ਼ਤ ਕਰਦਾ, ਪਰ ਇਹ ਆ ਵੀ ਉਹਨਾਂ ਨੂੰ ਦੱਸਣਾ ਚਾਹੀਦਾ ਇਹ ਜਿਹੜਾ ਰੋਗ ਨਹੀਂ ਐਡਾ ਹੈਗਾ।
ਹਾਂਜੀ ਹਾਂਜੀ। ਅੱਛਾ
ਇਹ ਡਾਕਟਰ ਉਹਨਾਂ ਸ਼ਰਮਾ ਸਾਹਿਬ ਜੀ ਨੇ ਵੀ ਆਖਿਆ ਸੀ ਵੀ ਐਡਾ ਰੋਗ ਨਹੀਂ ਸ਼ੂਗਰ ਦਾ ਹੈਗਾ, ਇਹਦੇ ਹੋਰ ਵੀ ਬਿਮਾਰੀਆਂ ਜਿਵੇਂ ਕਿ ਲਿਵਰ ਦੀ ਆ ਕੋਈ, ਉਹ ਤੋਂ ਸ਼ੁਰੂ ਹੁੰਦੀ ਹੌਲੀ ਹੌਲੀ ਅਤੇ ਇਹਨੂੰ ਠੀਕ ਹੋ ਸਕਦੀ ਆ।
ਅੱਛਾ, ਠੀਕ ਹੈ ਠੀਕ ਹੈ।
ਅਤੇ ਮੈਂ ਇੱਥੇ ਸੁਣ ਕੇ ਆਇਆ ਅਤੇ ਮੈਨੂੰ ਅੱਜ ਮੈਂ ਲੋਕਾਂ ਨੂੰ ਵੀ ਕਹਿੰਦਾ ਵੀ ਇੱਥੋਂ ਮੈਡੀਸਨ ਲਓ ਅਤੇ ਵਾਕਈ ਇਹ ਠੀਕ ਹੋ ਜਾਂਦੀ ਆ।
ਅੱਛਾ, ਮਤਲਬ ਵੀਹ ਦਿਨਾਂ ਦੀ ਮੈਡੀਸਨ ਲੈ ਕੇ ਗਏ ਸੀ ਤੁਸੀਂ ਫਿਰ?
ਵੀਹ ਦਿਨ ਦੀ ਮੈਂ ਖੜੀ ਆ ਜੀ। ਹਾਂਜੀ,
ਅੱਛਾ, ਤੇ ਕਿੰਨਵੇਂ ਦਿਨ ਤੁਹਾਡੀ ਲੱਗਿਆ ਕਿ ਯਾਰ ਸ਼ੂਗਰ ਤੇ ਤੁਸੀਂ ਟੈਸਟ ਕੀਤਾ, ਤੁਸੀਂ ਅਚੰਭਤ ਰਹਿ ਗਏ?
ਮੈਂ ਡੇਲੀ ਟੈਸਟ ਕਰਦਾ ਸੀਗਾ ਅਤੇ ਹਾਂ, ਪਹਿਲਾਂ ਮੇਰੇ ਚਾਰ ਸੌ ਹੁੰਦੀ ਜਦੋਂ ਮੈਡੀਸਨ ਨਹੀਂ ਲਈ ਇਹਨਾਂ ਕੋਲ, ਸਾਢੇ ਤਿੰਨ ਸੌ ਚਾਰ ਸੌ, ਅਤੇ ਮੈਨੂੰ ਆਸ ਸੀ ਵੀ ਨਹੀਂ ਇਦੋਂ ਨਹੀਂ ਹੁਣ ਡਾਊਨ ਹੋਣੀ, ਇੱਦਾਂ ਹੀ ਡੈਥ ਹੋ ਜਾਣੀ।
ਅੱਛਾ, ਡੇਲੀ ਟੈਸਟ ਕਰਦੇ ਸੀ। ਠੀਕ ਹੈ। ਹੂੰ, ਵੀ ਜਿੱਥੇ ਇੰਨੀਆਂ ਇੰਨੀਆਂ ਵੱਡੀਆਂ ਵੱਡੀਆਂ ਦਵਾਈਆਂ, ਕੈਪਸੂਲ।
ਜਿਹੜੇ ਐਲੋਪੈਥੀ ਡਾਕਟਰ ਸੀ ਉਹ ਆਂਦੇ ਹੋਰ ਵਧਾ ਦਿਓ, ਹੁਣ ਇੰਜੈਕਸ਼ਨ ਸ਼ੁਰੂ ਕਰ ਦਿੰਦੇ ਆ, ਇੰਸੂਲਿਨ ਇੰਸੂਲਿਨ।
ਅੱਛਾ, ਇਨਸੂਲਿਨ ਕਹਿ ਰਹੇ ਹੋਣਗੇ। ਠੀਕ ਹੈ।
ਪਰ ਮੈਂ ਇਹਨਾਂ ਦਾ ਸੁਣ ਕੇ ਫਿਰ ਆਇਆ ਜਦੋਂ ਇਹਨਾਂ ਤੇ ਨੂੰ ਤਸੱਲੀ ਦਿੱਤੀ ਵੀ ਇੱਦਾਂ ਹੋ ਜਾਓਗੇ ਤੁਸੀਂ, ਅਤੇ ਅੱਜ ਮੈਂ ਖੁਸ਼ ਹਾਂ ਅਤੇ ਠੀਕ ਹਾਂ।
ਹੂੰ, ਜੀ ਜੀ ਜੀ, ਨਹੀਂ ਖੁਸ਼ੀ ਵਾਲੀ ਤੇ ਗੱਲ।
ਮੈਂ ਹੋਰ ਵੀ ਜਨਤਾ ਨੂੰ ਕਹਿੰਦਾ ਵੀ ਇੱਥੇ ਆਓ ਅਤੇ ਠੀਕ ਹੋ ਜਾਓ, ਸ਼ੂਗਰ ਕੋਈ ਐਡਾ ਰੋਗ ਨਹੀਂ ਹੈਗਾ ਜੀ।
ਹੂੰ ਹੂੰ ਹੂੰ, ਜੀ ਜੀ ਜੀ, ਕੀ ਬਾਤ ਹੈ।
ਹਾਂਜੀ।
ਸੋ ਤੁਸੀਂ ਦੇਖੋ ਬਾਈ ਜੀ ਦੀ ਜਿਹੜੀ ਸ਼ੂਗਰ ਹੈਗੀ ਹੈ ਉਹ ਚਾਰ ਸੌ ਦੇ ਕਰੀਬ ਰਹਿੰਦੀ ਸੀ ਔਰ ਉਹਨਾਂ ਦਾ ਕਹਿਣਾ ਕਿ ਵੀਹ ਦਿਨ ਦੀ ਮੈਡੀਸਨ ਉਹ ਲੈ ਕੇ ਗਏ ਸੀ ਤੇ ਵੀਹ ਦਿਨਾਂ ਦੇ ਵਿੱਚ ਵਿੱਚ ਚਾਰ ਸੌ ਸ਼ੂਗਰ ਉਹਨਾਂ ਦੀ ਇੱਕ ਸੌ ਅੱਸੀ ਇੱਕ ਸੌ ਤੀਹ ਤੇ ਆ ਗਈ। ਸਾਡੇ ਨਾਲ ਇੱਕ ਹੋਰ ਵੀ ਨੇ ਹੁਣ ਭੈਣ ਜੀ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਪੁਸ਼ਪਿੰਦਰ ਕੌਰ।
ਅੱਛਾ, ਤੁਸੀਂ ਕਿੱਥੋਂ ਆਏ ਹੋ?
ਅਸੀਂ ਕੋਟਕਪੂਰਾ ਤੋਂ।
ਕੋਟਕਪੂਰੇ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ ਜੀ?
ਮੈਨੂੰ ਵੀਕਨੈਸ ਸੀ ਥੋੜ੍ਹੀ ਅਤੇ ਨਾਲ ਯੂਰਿਕ ਐਸਿਡ ਸੀ।
ਅੱਛਾ
ਸੈਕਿੰਡ ਟਾਈਮ ਆਏ ਹਾਂ, ਅੱਗੇ ਨਾਲੋਂ ਕਾਫੀ ਫਰਕ ਆ।
ਅੱਛਾ, ਯੂਰਿਕ ਐਸਿਡ ਸੀ। ਕਿੱਥੇ ਜ਼ਿਆਦਾ ਦਰਦ ਕਿੱਥੇ ਹੁੰਦਾ ਸੀ ਯੂਰਿਕ ਐਸਿਡ ਨਾਲ ਜੀ?
ਨਹੀਂ, ਹਜੇ ਸ਼ੁਰੂਆਤ ਸੀ। ਅਸੀਂ ਪਹਿਲਾਂ ਹੀ ਆ ਗਏ ਤੁਹਾਡਾ ਦੇਖ ਕੇ ਨਾ, ਅਸੀਂ ਪਹਿਲਾਂ ਹੀ ਆ ਗਏ ਸੀ ਕਿ
ਅੱਛਾ, ਸ਼ੁਰੂਆਤ 'ਚ ਹੀ ਸ਼ੁਰੂਆਤ ਹੀ ਫੜ ਲਿਆ। ਅੱਛਾ, ਤੁਹਾਨੂੰ ਫਿਰ ਪਤਾ ਕਿਵੇਂ ਲੱਗਿਆ ਵੀ ਤੁਹਾਨੂੰ ਯੂਰਿਕ ਐਸਿਡ ਹੋ ਗਿਆ? ਚਲੋ ਐਂ ਦੱਸੋ, ਸਾਡੀਆਂ ਬਹੁਤ ਸਾਰੀਆਂ ਭੈਣਾਂ ਨੂੰ ਤਾਂ ਪਤਾ ਹੀ ਨਹੀਂ ਲੱਗਦਾ।
ਨਹੀਂ, ਟੈਸਟ ਨਹੀਂ, ਟੈਸਟ ਕਰਵਾਇਆ ਸੀ, ਟੈਸਟ ਕਰਵਾਇਆ ਸੀ, ਬਲੱਡ ਟੈਸਟ ਕਰਵਾਇਆ ਸੀ।
ਅੱਛਾ, ਬਲੱਡ ਟੈਸਟ ਕਰਵਾਇਆ ਸੀ।
ਹਾਂ, ਉਹ ਕਹਿੰਦੇ ਸੱਤ ਪੁਆਇੰਟ ਸੀ।
ਕਿੰਨਾ ਆਇਆ ਸੀ ਯੂਰੀਆ ਉਹਦੇ 'ਚ? ਅੱਛਾ, ਤੇ ਫਿਰ ਕਾਫੀ ਮਤਲਬ ਸ਼ੁਰੂਆਤ 'ਚ ਹੀ ਇੰਨਾ ਜ਼ਿਆਦਾ ਵਧਿਆ ਹੋਇਆ ਸੀ।
ਸ਼ੁਰੂਆਤ। ਹਾਂਜੀ ਹਾਂਜੀ।
ਅੱਛਾ, ਤੇ ਫਿਰ ਇਹਨਾਂ ਤੋਂ ਇਹਨਾਂ ਨੇ ਤੁਹਾਨੂੰ ਬੂੰਦਾਂ ਵਾਲੀ ਦਵਾਈ ਦਿੱਤੀ?
ਬੂੰਦਾਂ ਵਾਲੀ ਕੁਛ ਹੋਰ, ਹਾਂ, ਬੂੰਦਾਂ ਵਾਲੀ ਦਵਾਈ ਦਿੱਤੀ ਸੀ।
ਅੱਛਾ, ਤੇ ਕਿੰਨੇ ਟਾਈਮ ਦੀ ਲੈ ਕੇ ਗਏ ਸੀ ਤੁਸੀਂ ਦਵਾਈ?
ਵੀਹ ਦਿਨਾਂ ਦੀ।
ਅੱਛਾ, ਵੀਹ, ਤੁਸੀਂ ਵੀ ਵੀਹ ਦਿਨ ਦੀ ਲੈ ਕੇ ਗਏ।
ਹਾਂਜੀ ਹਾਂਜੀ।
ਕਿੰਨਾ ਕੁ ਫਰਕ ਪਿਆ ਵੀਹ ਦਿਨਾਂ ਚ ਰੁਪਈਏ ਚੋਂ?
ਕਾਫੀ ਫਰਕ ਪੈ ਗਿਆ।
ਅੱਛਾ, ਤੇ ਹੁਣ ਤੱਕ ਤੁਹਾਨੂੰ ਕੋਈ ਕਹਿ ਨਹੀਂ ਸਕਦਾ ਵੀ ਤੁਹਾਨੂੰ ਯੂਰਿਕ ਐਸਿਡ ਹੋਊਗਾ?
ਹੂੰ। ਨਹੀਂ ਨਹੀਂ, ਦਰਦ ਵਗੈਰਾ ਕੁਛ ਨਹੀਂ ਹੈਗਾ।
ਕੋਈ ਦਰਦ ਵਗੈਰਾ?
ਨਹੀਂ।
ਜੀ ਜੀ ਜੀ।
ਹੂੰ।
ਤੇ ਇਕੱਲੀ ਆਏ ਹੋ ਨਾਲ ਹੋਰ?
ਨਹੀਂ, ਆਪਾਂ ਹਸਬੈਂਡ ਆਏ।
ਅੱਛਾ, ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਸੁਖਪਾਲ ਮਾਨ ਜੀ।
ਅੱਛਾ, ਕੀ ਹੋਇਆ ਸੀ ਘਰਦਿਆਂ ਨੂੰ ਤੁਹਾਡੇ ਨੂੰ?
ਇਹਨਾਂ ਨੂੰ ਯੂਰਿਕ ਐਸਿਡ ਦੀ ਪ੍ਰੋਬਲਮ ਸੀ, ਜੋੜਾਂ 'ਚ ਦਰਦ ਹੁੰਦੇ ਸੀ ਜੀ।
ਅੱਛਾ, ਤੁਸੀਂ ਵੀਹ ਦਿਨਾਂ 'ਚ ਹੀ ਸੀ ਲਾਤਾ ਹੁਣ।
ਹਾਂਜੀ ਹਾਂਜੀ, ਠੀਕ ਹੈ ਜੀ।
ਅੱਛਾ ਜੀ, ਤੇ ਇਸ ਤੋਂ ਪਹਿਲਾਂ ਕਿਸੇ ਨੂੰ ਦਿਖਾਇਆ ਕਰਿਆ ਸੀ ਤੁਸੀਂ?
ਨਹੀਂ, ਅਸੀਂ ਸਿੱਧੇ ਇੱਥੇ ਆਏ ਅਸੀਂ ਤਾਂ।
ਹਾਂਜੀ, ਪਹਿਲਾਂ ਇੱਥੇ ਆਏ ਜੀ, ਤੁਹਾਡਾ ਐਡਵਰਟਾਈਜ਼ ਦੇਖੀ ਸੀ, ਉਹਦੇ ਦੇਖ ਕੇ ਆਏ।
ਦੇਖ ਕੇ, ਤੁਹਾਡਾ ਦੇਖ ਕੇ ਆਏ, ਤੁਹਾਡਾ thanks ਕਰਦੇ ਹਾਂ, ਸਹੀ ਰਾਹ ਮਿਲ ਗਿਆ ਸਾਨੂੰ।
ਜੀ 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 ਜੀ। ਅੱਛਾ, ਤੇ ਪਰੇਸ਼ਾਨੀ ਕੀ ਕੀ ਹੋਣ ਲੱਗੀ ਸੀ? ਕਿਉਂਕਿ ਘਰਦਿਆਂ ਨੂੰ ਨਾ ਘਰਦਿਆਂ ਨੂੰ ਪ੍ਰੋਬਲਮ ਹੋਵੇ ਬੰਦੇ ਨੂੰ ਤਾਂ ਉਸ ਤੋਂ ਪਹਿਲਾਂ ਹੋ ਜਾਂਦੀ ਹੈ।
ਬਿਲਕੁਲ ਜੀ, ਬਿਲਕੁਲ।
ਨਹੀਂ, ਹਾਂਜੀ, ਵੀਕਨੈਸ ਸੀ ਕਾਫੀ।
ਹੂੰ ਹੂੰ।
ਹਾਂ, ਉਹਦੇ ਨਾਲ ਹੁੰਦੀ ਸੀ ਜੀ, ਸੋ ਇਉਂ ਦੱਸਦੇ ਸੀਗੇ ਵੀ ਆਹ ਪ੍ਰੋਬਲਮ ਆ ਅਤੇ ਨੈਚੁਰਲੀ ਇਹ ਪ੍ਰੋਬਲਮ, ਪਰੇਸ਼ਾਨੀ ਤਾਂ ਹੋਣੀ ਹੀ ਹੋਣੀ।
ਅੱਛਾ। ਹੂੰ ਹੂੰ ਹੂੰ। ਬਿਲਕੁਲ ਬਿਲਕੁਲ। ਅੱਛਾ, ਤੁਹਾਨੂੰ ਜਦੋਂ ਤੁਸੀਂ ਵੀਡੀਓ ਦੇਖੀ, ਡਾਕਟਰ ਸਾਹਿਬ ਦੀ ਕਿਹੜੀ ਗੱਲ ਨੇ ਤੁਸੀਂ ਤੁਹਾਨੂੰ ਖਿੱਚ ਕੇ ਇੱਥੇ ਲਿਆਂਦਾ ਕੋਟਕਪੂਰੇ ਤੋਂ? ਕਿਹੜੀ ਗੱਲ ਠੀਕ ਲੱਗੀ, ਵਧੀਆ ਲੱਗੀ?
ਸਾਨੂੰ ਅਸੀਂ ਇੱਕ ਦੋ ਵੀਡੀਓ ਤੁਹਾਡੀਆਂ ਦੋ ਤਿੰਨ ਦੇਖੀਆਂ ਨਾ ਡਾਕਟਰ ਸਾਹਿਬ ਨਾਲ, ਉਹਨਾਂ ਦੀ ਗੱਲ 'ਚ ਤੁਹਾਨੂੰ ਠੀਕ ਲੱਗਿਆ।
ਅੱਛਾ ਅੱਛਾ,
ਉਹ ਕਹਿੰਦੇ ਵੀ ਜਿਹੜਾ ਕੁਛ ਅਸੀਂ ਕਹਿੰਦੇ ਹਾਂ ਝੂਠ ਨਹੀਂ ਕਹਿੰਦੇ, ਅਸਲੀਅਤ ਗੱਲ।
ਠੀਕ ਲੱਗੀ, ਠੀਕ ਹੈ। ਤੇ ਫਿਰ ਉਹ ਅਸਲੀਅਤ ਤੁਹਾਨੂੰ ਵੀ ਲੱਗਿਆ ਵੀ ਅਸਲੀਅਤ ਹੀ ਹੈ ਜਿਹੜਾ ਕੁਝ ਕਹਿੰਦੇ ਨੇ।
ਹਾਂ ਹਾਂ ਹਾਂ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਵੀਰੇ, ਤੁਹਾਡਾ ਕੀ ਨਾਂ ਹੈ?
ਸਤਿ ਸ਼੍ਰੀ ਅਕਾਲ ਜੀ। ਬਲਕਾਰ ਸਿੰਘ ਹੈ ਜੀ।
ਅੱਛਾ, ਤੁਸੀਂ ਕਿੱਥੋਂ ਆਏ ਹੋ?
ਰਾਜਪੁਰੇ ਤੋਂ ਜੀ।
ਰਾਜਪੁਰੇ ਤੋਂ ਆਏ ਹੋ? ਓਏ, ਅਸੀਂ ਤਾਂ ਕਈ ਵਾਰ ਚੰਡੀਗੜ੍ਹ ਨੂੰ ਭੱਜਦੇ, ਤੁਸੀਂ ਰਾਜਪੁਰੇ ਤੋਂ ਪੁੱਠੀਆਂ ਛਲਾਂਗਾਂ ਮਾਰੀਆਂ।
ਵੀਡੀਓ ਦੇਖ ਕੇ ਆਈ ਤੁਹਾਡੀ Instagram.
ਅੱਛਾ, ਕੀ ਪ੍ਰੋ ਅੱਛਾ ਤੁਹਾਨੂੰ ਦੇਖਣ ਨੂੰ ਤਾਂ ਲੱਗਦਾ ਨਹੀਂ ਵੀ ਤੁਹਾਨੂੰ ਵੈਰੀਕੋ ਵੇਨਸ ਹੋਣੀ ਹੈ।
ਵੈਰੀਕੋਸ ਵੇਨ ਦੀ ਪ੍ਰੋਬਲਮ ਸੀਗੀ ਜੀ। ਹਾਂਜੀ ਹਾਂਜੀ। ਹੈਗੀ ਹੈ ਜੀ ਲੱਤ 'ਤੇ ਨਾ ਦੋ ਢਾਈ ਸਾਲ ਤੋਂ ਬਹੁਤ ਪ੍ਰੋਬਲਮ ਸੀਗੀ ਜੀ।
ਅੱਛਾ ਅੱਛਾ, ਤੇ ਫਿਰ ਹੁਣ ਕਿਵੇਂ?
ਹਾਂਜੀ ਹਾਂਜੀ। ਹੁਣ ਤਾਂ ਠੀਕ ਹੈ ਜੀ, ਤੀਹ ਚਾਲੀ ਪਰਸੈਂਟ ਫਰਕ ਹੈਗਾ ਜੀ।
ਤੀਹ ਚਾਲੀ ਪਰਸੈਂਟ?
ਹਾਂਜੀ ਹਾਂਜੀ।
ਅੱਛਾ, ਬਲੌਕਿੰਗ ਵਾਲੀ ਵੀਡੀਓ ਦੇਖੀ ਹੋਣੀ ਹੈ ਤੁਸੀਂ।
ਬਲੋਕਿੰਗ ਵਾਲੀ ਵੀਡੀਓ ਦੇਖੀ ਸੀਗੀ ਤੁਹਾਡੀ।
ਅੱਛਾ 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 ਅੱਛਾ।
ਹਾਂਜੀ ਹਾਂਜੀ।
ਤੇ ਕਿੰਨੇਵੇਂ ਦਿਨ ਤੁਹਾਨੂੰ ਕੀ ਹੁੰਦੀ ਪ੍ਰੋਬਲਮ ਕੀ ਸੀ ਇਹਦੇ ਨਾਲ ਜਦੋਂ
ਭਾਰ ਪੈਂਦਾ ਸੀਗਾ ਜੀ ਥੱਲੇ, ਦਰਦ ਹੁੰਦਾ ਸੀਗਾ ਜੀ ਲੱਤ।
ਪੈਰਾਂ ਤੇ?
ਹਾਂਜੀ ਹਾਂਜੀ।
ਅੱਛਾ, ਸੁੰਨਪਣ ਵੀ ਹੁੰਦਾ ਹੋਊਗਾ?
ਹਾਂਜੀ। ਸੁੰਨਾਪਣ ਵੀ ਹੁੰਦਾ ਸੀ।
ਓਕੇ, ਜੀ ਜੀ ਜੀ।
ਹਾਂਜੀ।
ਫਿਰ ਤੁਹਾਨੂੰ ਕਿੰਨੇ ਟਾਈਮ 'ਚ ਫਰਕ ਪਿਆ? ਹੁਣ ਤੁਸੀਂ ਨਾ ਕਹਿ ਦਿਓ ਵੀ ਮੈਂ ਵੀਹ ਦਿਨ ਦੀ ਦਵਾਈ ਨਾਲ ਠੀਕ ਹੋ ਗਿਆ।
ਇਹ ਤੀਸਰੀ ਵਾਰ ਹੁਣ ਲੈਣ ਆਈ ਦਵਾਈ, ਹੁਣ ਹੈਗਾ ਜੀ ਵੀਹ ਤੀਹ ਤੀਹ ਚਾਲੀ ਪਰਸੈਂਟ ਫਰਕ ਹੈ ਜੀ।
ਅੱਛਾ ਅੱਛਾ, ਤੀਹ ਚਾਲੀ ਪਰਸੈਂਟ ਤੁਹਾਨੂੰ ਮਤਲਬ ਦੂਸਰੀ ਤੀਸਰੀ ਵਾਰ 'ਚ ਹੀ ਫਰਕ ਪੈ ਗਿਆ।
ਹਾਂਜੀ ਹਾਂਜੀ।
ਤੇ ਜਿਨ੍ਹਾਂ ਨੂੰ ਪ੍ਰੋਬਲਮ ਹੈਗੀ, ਕਿਉਂਕਿ ਵੈਰੀਕੋ ਵੇਨਸ ਨੇ ਬਹੁਤ ਦੁਨੀਆ ਸਤਾਈ ਹੋਈ ਹੈ ਤੇ ਇਕੱਲੇ ਤੁਹਾਡੀ ਪ੍ਰੋਬਲਮ ਨਹੀਂ ਹੈਗੀ, ਬਹੁਤ ਲੋਕਾਂ ਦੇ ਮੈਨੂੰ ਫੋਨ ਵੀ ਆਉਂਦੇ ਨੇ, ਮੈਸੇਜ ਵੀ ਆਉਂਦੇ ਨੇ ਜਿਨ੍ਹਾਂ ਨੂੰ ਵੈਰੀਕੋ ਵੇਨਸ ਦੀ ਪ੍ਰੋਬਲਮ ਹੈਗੀ ਹੈ। ਇਹ ਸਾਡੇ ਵੀਰ ਦਾ ਰਾਜਪੁਰੇ ਵਾਲੇ ਦਾ ਤੁਸੀਂ ਤਜਰਬਾ ਸੁਣੋ ਕੀ ਕਹਿੰਦਾ। ਇੱਕ ਵਾਰ ਦੱਸ ਦਿਓ ਤਜਰਬਾ ਕੀ ਹੈ ਔਰ ਕਿਵੇਂ ਤੁਸੀਂ ਫਿਰ ਰਿਕਵਰੀ ਵੱਲ ਨੂੰ ਪਏ।
ਪਹਿਲਾਂ ਤਾਂ ਜੀ ਬਹੁਤ ਡਾਕਟਰਾਂ ਨੂੰ ਦਿਖਾ ਲਿਆ ਜੀ, ਹੋਮੋਪੈਥੀ ਵੀ ਦਿਖਾ ਲਈ, ਥੈਰੇਪੀ ਵੀ ਕਰਾ ਲਈ, ਪਰ ਕੋਈ ਫਰਕ ਨਹੀਂ ਪਿਆ ਜੀ।
ਹੂੰ ਹੂੰ ਓਕੇ,
ਪਰ ਇਹਨਾਂ ਦੀ ਵੀਡੀਓ ਦੇਖੀ ਸੀਗੀ, ਡਾਕਟਰ ਸਾਹਿਬ ਨਾਲ ਗੱਲ ਵੀ ਕਰੀ ਜੀ, ਕਹਿੰਦੇ ਆ ਜਾਓ ਕੋਈ ਚੱਕਰ ਨਹੀਂ ਜੀ, ਕਹਿੰਦੇ ਤੁਹਾਡੇ ਕਰ ਦੇਂਗੇ ਠੀਕ ਹੈ।
ਠੀਕ ਹੈ।
ਪਰ ਫਰਕ ਪਿਆ ਜੀ, ਹੁਣ ਤੀਹ ਚਾਲੀ ਪਰਸੈਂਟ ਫਰਕ ਪੈ ਗਿਆ ਜੀ। ਅਸੀਂ ਤਾਂ ਆਪ ਕਹਿੰਦੇ ਜੀ ਆਪਣਾ interview ਦੇਖ ਕੇ ਆਏ, ਡਾਕਟਰ ਨਾਲ ਬਾਤ ਕਰੋ ਜੀ, ਆ ਗਏ ਜੀ, ਠੀਕ ਹੋ ਗਏ ਜੀ।
ਹੂੰ, ਕੀ ਬਾਤ ਹੈ। ਜੀ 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 ਚਲੋ ਬਹੁਤ ਬਹੁਤ ਸ਼ੁਕਰੀਆ ਬ੍ਰਦਰ ਆਪਣਾ ਸਾਰਾ ਜਿਹੜਾ ਤਜਰਬਾ ਸਾਡੇ ਨਾਲ ਸਾਂਝਾ ਕਰਨ ਵਾਸਤੇ। ਸਾਡੀ ਇੱਕ ਮਾਂ ਜੀ ਵੀ ਬੈਠੇ ਨੇ ਕੋਲ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਾਂ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਜਸਵਿੰਦਰ ਕੌਰ।
ਤੁਸੀਂ ਕਿੱਥੋਂ ਆਏ ਹੋ?
ਆਪਾਂ ਸ਼ਾਹਕੋਟ ਤੇ ਲਾਗੇ ਬਿੱਲੀ ਚਾਰਵੀਂ।
ਅੱਛਾ, ਸ਼ਾਹਕੋਟ ਦੇ ਨੇੜੇ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ ਮਾਤਾ ਜੀ?
ਜਿੱਦਾਂ ਹਾਰਟ ਦੀ ਪ੍ਰੋਬਲਮ ਆ ਅਤੇ ਜੋੜਾਂ 'ਚ ਦਰਦ ਹੁੰਦਾ ਬਹੁਤ ਜ਼ਿਆਦਾ।
ਅੱਛਾ ਅੱਛਾ, ਪਹਿਲੀ ਵਾਰ ਆਏ ਹੋ?
ਨਹੀਂ, ਦੂਸਰੀ ਵਾਰ ਆਏ।
ਅੱਛਾ, ਪਹਿਲੀ ਵਾਰ 'ਚ ਕੁਝ ਫਰਕ ਲੱਗਿਆ?
ਹਾਂਜੀ, ਅੱਗੇ ਨਾਲੋਂ ਕਾਫੀ ਫਰਕ ਆ।
ਨਹੀਂ, ਹਾਰਟ 'ਚ ਫਰਕ ਲੱਗਿਆ ਜਾਂ ਜੋੜਾਂ ਦੇ ਦਰਦਾਂ 'ਚ ਫਰਕ ਪਿਆ?
ਜਿੱਦਾਂ ਰੋਟੀ ਖਾਣ ਵੇਲੇ ਇੱਥੇ ਦਰਦ ਹੁੰਦਾ ਸੀ, ਹੁਣ ਨਹੀਂ ਹੁੰਦਾ।
ਅੱਛਾ
ਅਤੇ ਮੱਠਾ ਮੱਠਾ ਜਿੱਦਾਂ ਹੁੰਦਾ ਹੈ, ਅੱਗੇ ਤਾਂ ਬਹੁਤ ਜ਼ਿਆਦਾ ਹੁੰਦਾ, ਜਿੱਦਾਂ ਵੀ ਬਸ ਜਾਨ ਨਿਕਲ ਹੀ ਚੱਲੀ ਹੁਣ।
ਅੱਛਾ, ਤੇ ਸਾਹ ਵਗੈਰਾ ਚੜ੍ਹਦਾ ਹੋਊ ਤੁਹਾਨੂੰ ਤੁਰਨ ਫਿਰਨ ਲੱਗੇ?
ਹਾਂਜੀ। ਬਹੁਤ ਜ਼ਿਆਦਾ, ਇੱਥੋਂ ਉੱਥੋਂ ਤੱਕ ਨਹੀਂ ਸੀ ਜਾ ਸਕਦੇ।
ਤੇ ਹੁਣ?
ਹੁਣ ਤਾਂ ਮੈਂ ਕਾਫੀ ਵਾਟ ਕੱਢ ਲੈਂਦੀ ਹਾਂ।
ਅੱਛਾ, ਕਾਫੀ ਵਾਟ ਕੱਢ ਲੈਂਦੇ ਹੋ। ਅੱਛਾ, ਤੇ ਫਰਕ ਕਿੰਨਾ ਕੁ ਮੰਨਦੇ ਹੋ ਤੁਸੀਂ ਹਾਰਟ ਨੂੰ, ਤੁਹਾਡੇ ਸਾਹ ਚੜ੍ਹਨ ਵਾਲੀ ਪ੍ਰੋਬਲਮ ਨੂੰ ਜਾਂ ਜੋੜਾਂ ਦੇ ਦਰਦਾਂ ਨੂੰ, ਰੁਪਈਏ 'ਚੋਂ ਕਿੰਨੇ ਪੈਸੇ ਫਰਕ ਮੰਨਦੇ ਹੋ ਤੁਸੀਂ?
ਬਹੁਤ ਜ਼ਿਆਦਾ, ਅੱਧਿਓ ਜ਼ਿਆਦਾ ਹੋ ਗਿਆ।
ਅੱਛਾ, ਪਹਿਲੀ ਮਤਲਬ ਕਿੰਨੇ ਟਾਈਮ 'ਚ ਤੁਹਾਨੂੰ ਫਰਕ ਪਿਆ?
ਹਾਂਜੀ। ਪਹਿਲੀ ਵਾਰ ਹੀ ਪੈ ਗਿਆ ਜਿੱਦਾਂ।
ਤੇ ਤੁਸੀਂ ਵੀ ਵੀਹ ਦਿਨ ਵਾਲੀ ਹੋ।
ਹਾਂਜੀ।
ਜੀ ਜੀ ਸੋ ਤੁਸੀਂ ਦੇਖੋ ਜਿੰਨੇ ਵੀ ਇੱਥੇ ਲੋਕ ਜਿਹੜੇ ਮਰੀਜ਼ ਸਾਡੇ ਬੈਠੇ ਨੇ, ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਪਹਿਲੇ ਵੀਹ ਦਿਨਾਂ ਦੇ ਵਿੱਚ ਹੀ ਕੁਛ ਨਾ ਕੁਛ ਜਿਹੜਾ ਫਰਕ ਹੈਗਾ। ਕਈਆਂ ਨੂੰ ਚਾਲੀ ਤੋਂ ਪੰਜਾਹ ਪਰਸੈਂਟ, ਕਈਆਂ ਨੂੰ ਪੰਜਾਹ ਪਰਸੈਂਟ ਤੋਂ ਜ਼ਿਆਦਾ, ਤੇ ਕਈਆਂ ਨੇ ਕਿਹਾ ਤੇ ਉਹਨਾਂ ਦੀ ਤਾਂ ਸ਼ੂਗਰ ਬਿਲਕੁਲ ਹੀ ਠੀਕ ਹੈ। ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਕੀ ਨਾਂ ਹੈ?
ਸਤਿ ਸ਼੍ਰੀ ਅਕਾਲ ਜੀ। ਬਖਸ਼ੀਸ਼।
ਅੱਛਾ, ਕਿੱਥੋਂ ਆਏ ਹੋ?
ਭੋਗਪੁਰ ਸ਼ਹਿਰ ਤੋਂ।
ਪਹਿਲੀ ਵਾਰ ਆਏ ਹੋ?
ਹਾਂਜੀ, ਪਹਿਲੀ ਵਾਰ।
ਕੀ ਪ੍ਰੋਬਲਮ ਲੈ ਕੇ ਆਏ ਹੋ?
ਹਾਰਟ ਦੀ ਭਾਜੀ।
ਤੁਹਾਨੂੰ ਵੀ ਹਾਰਟ ਦੀ ਪ੍ਰੋਬਲਮ ਹੈ। ਕੀ ਪ੍ਰੋਬਲਮ ਹੈ?
ਸਾਹ ਵੀ ਚੜ੍ਹਦਾ, ਦਰਦ ਇੱਥੇ ਹੁੰਦੀ ਮਿੱਟੀ ਮਿੱਟੀ ਕਈ ਇੱਥੇ ਵੀ ਹੋਣ ਲੱਗ ਪੈਂਦੀ।
ਅੱਛਾ ਅੱਛਾ, ਤੇ ਫਿਰ ਡਾਕਟਰਾਂ ਨੂੰ ਦਿਖਾਇਆ ਕਿਸੇ ਨੂੰ?
ਹਾਂਜੀ। ਨਹੀਂ ਦਿਖਾਉਣਾ ਵੀ ਮੈਂ ਪਹਿਲੇ ਖਾਇਆ ਸੀ ਦਵਾਈ ਲੁਧਿਆਣੇ ਸੇ, ਉੱਥੋਂ ਕੋ ਬਹੁਤ ਚਿਰ ਦਾ ਫਰਕ ਰਿਹਾ, ਮੁੜ ਕੇ ਹੁਣ ਫੇਰ ਦੁਬਾਰਾ ਹੁਣ ਫੇਰ ਸ਼ੁਰੂ ਹੋ ਗਈ।
ਅੱਛਾ
ਫਿਰ ਮੈਂ ਡਾਕਟਰ ਸਾਹਿਬ ਦੀ ਐਡ ਪੜ੍ਹੀ, ਮੈਂ ਕਿਹਾ ਉੱਥੋਂ ਜਾ ਕੇ ਆਉਂਦੇ ਹਾਂ।
ਅੱਛਾ ਅੱਛਾ, ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ।
ਹਾਂਜੀ।
ਸੋ ਇੱਕ ਹੋਰ ਸਾਡੇ ਨਾਲ ਮਾਤਾ ਜੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ੍ਰੀ ਅਕਾਲ। ਨਿਰਮਲਾ ਦੇਵੀ ਜੀ।
ਅੱਛਾ, ਕਿੱਥੋਂ ਆਏ ਹੋ?
ਅਸੀਂ ਪਿਓਰੀ ਤੋਂ ਗਿੱਦੜਬਾਹਾ ਕੋਲੋਂ।
ਅੱਛਾ, ਗਿੱਦੜਬਾਹੇ ਕੋਲੋਂ।
ਖਿੱਚ ਕੇ ਲਿਆਂਦਾ।
ਅੱਛਾ ਜੀ, ਤੇ ਕੀ ਪ੍ਰੋਬਲਮ ਲੈ ਕੇ ਆਏ ਸਾਡੀ ਮਾਂ?
ਪ੍ਰੋਬਲਮ ਬਹੁਤ ਆ ਬੱਚੀ।
ਅੱਛਾ, ਕੀ ਪ੍ਰੋਬਲਮ ਹੈ?
ਰਸੌਲੀਆਂ ਵੀ ਆ, ਜੋੜਾਂ 'ਚ ਦਰਦ ਵੀ ਆ, ਤੇ ਉਹ ਦੂਜਾ ਸਾਰੇ ਗੋਡੇ ਮੋਢੇ ਕੋਈ ਨਹੀਂ ਤੁਰਦਾ ਗਾ ਪੈਰ ਪੂਰ।
ਅੱਛਾ ਜੀ, ਅੱਛਾ ਜੀ, ਅੱਛਾ, ਪਹਿਲੀ ਵਾਰ ਆਏ ਹੋ?
ਹਾਂਜੀ, ਤੇ ਨਾੜੀਆਂ ਵੀ ਆਏ ਨਾ ਪਿੰਡੇ ਤੇ ਨੀਲੀ ਨੀਲੀ ਧਾਰੀਆਂ ਜੀਆਂ ਸਾਰੇ ਐ ਲੱਤਾਂ ਜਿਹੀਆਂ ਤੇ ਬਣੀਆਂ ਪਈਆਂ।
ਅੱਛਾ, ਜਿਵੇਂ ਉਹ ਮੁੰਡੇ ਨੂੰ ਵੈਰੀਕੋ ਵੇਨਸ ਵਾਲੀ ਬਲੌਕਿੰਗ ਵਾਲੀ।
ਹਾਂ ਹਾਂਜੀ ਹਾਂਜੀ, ਮੈਂ ਤਾਂ ਟੀਕੇ ਵੀ ਪੰਜ ਕਰਾ ਲਏ, ਤਾਂ ਵੀ ਨਹੀਂ ਉਹਦੇ ਨਾਲ ਨਹੀਂ ਫਰਕ ਪਿਆ ਗਾ।
ਅੱਛਾ ਅੱਛਾ।
ਤੇ ਕਿੰਨੇ ਟਾਈਮ ਤੋਂ ਪ੍ਰੋਬਲਮ ਹੈ ਮਾਂ ਜੀ ਇਹ?
ਇਹ ਤਾਂ ਕਾਫੀ ਚਿਰ ਤੋਂ ਤੁਰੀ ਆਉਂਦੀ ਆ, ਹੁਣ ਤਿੰਨ ਵਰਿਆਂ ਤੋਂ ਤਾਂ ਬਾਹਲੀ ਹੋਈ ਹੋਊਗੀ।
ਅੱਛਾ,
ਪਹਿਲਾਂ ਸੀ ਐਂ ਥੋੜ੍ਹੀ ਸੀ, ਉਹਦੇ 'ਚ ਤਾਂ ਚੱਲ ਗੋਲੀਆਂ ਗਾਲੀਆਂ ਖਾ ਕੇ ਟਾਈਮ ਪਾਸ ਕਰੀ ਜਾਂਦੇ ਸੀ।
ਠੀਕ ਹੈ।
ਲੀ
ਪਹਿਲਾਂ ਕੰਮ ਕੁੰਮ ਵੀ ਕਰਦੇ ਹੋਵੋਗੇ, ਉਹਦੇ ਕਰਕੇ ਵੀ ਪਤਾ ਨਹੀਂ ਲੱਗਦਾ।
ਹਾਂਜੀ, ਹੁਣ ਤਾਂ ਫਿਰ ਘੱਟ ਹੀ ਕਰਦੇ ਆ।
ਹੁਣ ਵੀ ਕਰਦੇ ਹੋ? ਹੁਣ ਤਾਂ ਨੂੰਹਾਂ ਦੇ ਸਿਰ ਤੇ ਪਾਤਾ ਹੋਣਾ।
ਤੇ ਲੀਵਰ 'ਚ ਵੀ ਖਰਾਬੀ ਆ, ਲੀਵਰ ਫੈਟੀ ਆ।
ਅੱਛਾ ਅੱਛਾ ਅੱਛਾ। ਚਲੋ, ਅਸੀਂ ਤਾਂ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਵੀ ਜਿਹੜੇ ਲੋਕ ਵੀਡੀਓ ਦੇਖ ਕੇ ਇਸ ਥਾਂ ਦੇ ਉੱਤੇ ਪਹੁੰਚਦੇ ਨੇ, ਪਰਮਾਤਮਾ ਉਹਨਾਂ ਦੀਆਂ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ, ਸਾਰੀ ਦੁਨੀਆ ਦੀ ਦਿੱਕਤਾਂ ਪਰੇਸ਼ਾਨੀਆਂ ਦੂਰ ਕਰੇ। ਔਰ ਜਿਨ੍ਹਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਨੇ ਤੇ ਸਾਡਾ ਕੰਮ ਹੈ ਕਿ ਅਸੀਂ ਉਹਨਾਂ ਨੂੰ ਸਹੀ ਰਾਹ ਦਿਖਾਈਏ, ਸਹੀ ਆਪਣੇ ਮੁਤਾਬਕ ਜੋ ਸਾਡੇ ਮੁਤਾਬਕ ਸਹੀ ਹੈ ਅਸੀਂ ਉਹ ਚੀਜ਼ ਉਹਨਾਂ ਨੂੰ ਦਿਖਾਈਏ। ਔਰ ਲੋਕਾਂ ਦਾ ਤੁਹਾਨੂੰ ਦੇਖੋ ਇੱਥੇ ਫਾਇਦਾ ਕਿੰਨਾ ਹੋ ਰਿਹਾ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਲ ਹੀ ਆਏ ਹੋ ਤੁਸੀਂ?
ਸਤਿ ਸ਼੍ਰੀ ਅਕਾਲ। ਹਾਂ, ਨਾਲੇ ਮੇਰੀ ਵਾਈਫ ਹੈ ਜੀ।
ਅੱਛਾ, ਤੁਹਾਨੂੰ ਕੀ ਪ੍ਰੋਬਲਮ ਹੈ?
ਮੈਨੂੰ ਸ਼ੂਗਰ ਦੀ ਪ੍ਰੋਬਲਮ
ਅੱਛਾ, ਤੇ ਇਹਨਾਂ ਨੂੰ ਜੋੜਾਂ ਦੀ ਹੋ ਗਈ, ਇਹਨਾਂ ਨੂੰ ਦੇਖ ਕੇ ਤੁਹਾਨੂੰ ਸ਼ੂਗਰ ਹੋ ਗਈ।
ਨਹੀਂ, ਇਹਨਾਂ ਨੂੰ ਸ਼ੂਗਰ ਸੀ, ਮੈਨੂੰ ਵੀ ਸ਼ੂਗਰ ਹੋਈ ਪਈ ਆ।
ਇਹਨਾਂ ਨੂੰ ਹੀ ਹੋ ਗਈ
ਅੱਛਾ, ਤੁਹਾਨੂੰ ਵੀ ਸ਼ੂਗਰ ਵੀ ਹੈ?
ਮੈਨੂੰ ਚਾਰ ਸੌ ਤੇ ਤਰਾਸੀ ਹੋ ਗਈ ਸੀਗੀ, ਇੱਕਦਮ ਹੀ ਹੋ ਗਈ, ਪਤਾ ਨਹੀਂ ਕਿਵੇਂ।
ਲੀਵਰ ਫੈਟੀ ਹੈ ਸ਼ੂਗਰ ਇਹਦਾ ਜੀ।
ਤੇ ਹੁਣ ਘਟ ਕੇ ਨਾ, ਮੈਂ ਦਵਾਈ ਤਾਂ ਕੋਈ ਲਈ ਨਹੀਂ ਗੀ, ਹੁਣ ਤਿੰਨ ਸੌ ਤੇ ਹੈਗੀ ਆ ਛਿਆਲੀ।
ਠੀਕ ਹੈ। ਚਲੋ, ਚਾਰ ਸਾਢੇ ਚਾਰ ਸੌ ਵਾਲੇ ਵੀ ਬੈਠੇ ਨੇ ਮੂਹਰੇ ਜੀ।
ਹਾਂ, ਆਪਣੇ ਆਪ ਹੀ ਘਟੀ ਆ ਇੰਨੀ, ਮੈਂ ਕੁਛ ਨਹੀਂ ਲਿਆ ਗਾ।
ਅੱਛਾ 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 ਅੱਛਾ, ਜੀ ਜੀ ਜੀ।
ਹਾਂਜੀ,
ਤੇ ਫਿਰ ਤੁਹਾਨੂੰ ਮਤਲਬ ਜਿਹੜੀ ਵੀਡੀਓ ਤੁਸੀਂ ਦੇਖੀ ਉਹਦੇ ਚ ਵਧੀਆ ਗੱਲ ਕਿਹੜੀ ਲੱਗੀ ਡਾਕਟਰ ਸਾਹਿਬ ਦੀ?
ਬਹੁਤ ਲੱਗੇ ਤੁਹਾਡੇ ਨੁਕਸੇ ਬਹੁਤ ਬਣਾ ਕੇ ਬਣਾਏ ਇਹਨਾਂ ਨੇ
ਵਧੀਆ ਵਧੀਆ ਸੀ। ਮੈਂ ਤਾਂ ਆਉਂਦੇ ਸਾਰ ਵੇਖਿਆ, ਮੈਂ ਕਿਹਾ ਫਰੂਕੀ ਤਾਂ ਕਿਤੇ ਦਿਸਦਾ ਹੀ ਨਹੀਂ ਗਾ।
ਡਾਕਟਰ ਸਾਹਿਬ।
ਅੱਛਾ ਜੀ,
ਜਦੋਂ ਆ ਗਏ ਮੈਂ ਕਿਹਾ ਆਹ ਆ ਗਏ ਹੁਣ।
ਜੀ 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 ਜੀ। ਚਲੋ, ਸਾਡਾ ਮਾਤਾ ਜੀ ਸਾਡਾ ਵੀ ਇਹੀ ਹੈ ਕਿ ਦੇਖੋ ਕਿੰਨੇ ਸਾਰੇ ਮਰੀਜ਼ ਹੈਗੇ ਨੇ ਜਿਹੜੇ ਇੱਥੇ।
ਉਹ ਫਿਰ ਐਂ ਨਾ ਘਰੇ ਦੱਸੀਆਂ ਚੀਜ਼ਾਂ ਆਪਾਂ ਬਣਾਈ ਤੇ ਜਾਂਦੇ ਹਾਂ, ਪਰ ਉਹ ਉਹਨਾਂ ਨਹੀਂ ਨਾ ਫਾਇਦਾ ਕਰਦੀ।
ਹਾਂਜੀ,
ਫਿਰ ਜਿਹੜੀ ਡਾਕਟਰ ਰਾਏ ਦੇਊਗਾ ਉਹਦੇ ਨਾਲ ਬਹੁਤ ਜ਼ਿਆਦਾ ਫਰਕ ਪੈਂਦਾ ਨਹੀਂ ਜੀ।
ਹੂੰ, ਬਿਲਕੁਲ ਠੀਕ ਗੱਲ ਹੈ, ਬਿਲਕੁਲ ਠੀਕ ਗੱਲ ਹੈ, ਕਿਉਂਕਿ ਜਿਹੜੀ ਹਾਂਜੀ ਹਾਂ ਹਾਂ ਹਾਂ
ਆਪਾਂ ਇਹ ਕਈ ਵਾਰੀ ਗਲਤ ਵੀ ਬਣਾ ਲੈਂਦੇ ਹਾਂ। ਹਾਂਜੀ, ਆਪਾਂ ਨੂੰ ਹੁਣ ਜਿਹੜੀ ਚੀਜ਼ ਦੱਸੀ ਉਹ ਆਪਣੇ ਮੁੜ ਕੇ ਸਹੀ ਨਾ ਯਾਦ ਰਵੇ, ਆਪਾਂ ਬਣਾ ਲੈਂਦੇ ਹਾਂ, ਆਪਾਂ ਨੂੰ ਲੈਣ ਦਾ ਵੀ ਨਹੀਂ ਪਤਾ ਹੁੰਦਾ ਵੀ ਕਿਵੇਂ ਲੈਣੀ ਹੈ ਨਾ।
ਬਿਲਕੁਲ ਠੀਕ ਹੈ। ਹੂੰ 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 ਜੀ
ਫਿਰ ਇਹਨਾਂ ਦੀ ਰਾਏ ਲਵਾਂਗੇ ਇੱਕ ਵਾਰੀ, ਫਿਰ ਭਾਵੇਂ ਦੇਸੀ ਦੱਸਦੇ ਨੇ, ਅੰਗਰੇਜ਼ੀ ਦੱਸਣ, ਕਿਵੇਂ ਦੱਸਣ,
ਜੀ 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 ਜੀ
ਠੀਕ ਹੈ ਜੀ।
ਫਿਰ ਉਵੇਂ ਚੱਲਾਂਗੇ ਇਹਨਾਂ ਦੇ ਕਹਿਣੇ 'ਤੇ।
ਜੀ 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 ਮਾਤਾ ਜੀ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ।
ਹਾਂਜੀ।
ਸੋ ਤਸਵੀਰਾਂ ਨੇ ਜਿਹੜੇ ਤੁਹਾਨੂੰ ਅਸੀਂ ਦਿਖਾਈਆਂ ਨੇ ਔਰ ਤੁਹਾਡੇ ਨਾਲ ਅਸੀਂ ਜਿਹੜੀਆਂ ਤਜਰਬੇ ਹੈਗੇ ਨੇ ਇੱਥੇ ਲੋਕਾਂ ਦੇ ਉਹ ਸਾਂਝੇ ਕੀਤੇ ਨੇ। ਔਰ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਲਗਭਗ ਲਗਭਗ ਵੀਹ ਦਿਨਾਂ ਦੇ ਵਿੱਚ ਹੀ ਪਹਿਲੀ ਡੋਜ਼ ਲੈਣ ਤੋਂ ਬਾਅਦ, ਯਾਨੀ ਕਿ ਵੀਹ ਦਿਨਾਂ ਦੀ ਜਿਹੜੀ ਡੋਜ਼ ਦਿੱਤੀ ਜਾਂਦੀ ਹੈ ਉਸ ਤੋਂ ਬਾਅਦ ਹੀ ਉਹਨਾਂ ਨੂੰ ਫਰਕ ਪੈਣਾ ਸ਼ੁਰੂ ਹੋ ਜਾਂਦਾ ਹੈ। ਕਿਸੇ ਨੂੰ ਚਾਲੀ ਪੰਜਾਹ ਪਰਸੈਂਟ, ਕਿਸੇ ਨੂੰ ਸੱਠ ਸੱਤਰ ਪਰਸੈਂਟ ਤੇ ਕਈਆਂ ਦੀ ਜਿਹੜੀ ਸ਼ੂਗਰ ਹੈਗੀ ਉਹ ਵੀਹ ਦਿਨਾਂ ਦੇ ਵਿੱਚ ਹੀ ਰਿਵਰਸਲ ਜਿਹੜੀ ਇੱਥੇ ਉਹਨਾਂ ਮੁਤਾਬਕ ਹੋ ਗਈ ਹੈ। ਸੋ ਉਮੀਦ ਕਰਦਾ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਹੈ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਡਾਕਟਰ ਸ਼ਰਮਾ ਜੀ ਕੋਲੋਂ ਪੁੱਛ ਸਕਦੇ ਹੋ। ਫਿਰ ਵੀ ਮੇਰੀ ਤੁਹਾਨੂੰ ਇੱਕ ਗੁਜ਼ਾਰਿਸ਼, ਅਪੀਲ, ਦਲੀਲ ਇਹੋ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਮਸ਼ਵਰਾ ਹੈ ਜਿਹੜਾ ਉਹ ਜ਼ਰੂਰ ਕਰਨਾ ਹੈ। ਧੰਨਵਾਦ।